Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਸੋ ਇੱਕ ਵਾਰ ਮੁੜ ਤੋਂ ਪੋਡਕਾਸਟ ਪ੍ਰੋਗਰਾਮ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਇਆ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਮੇਂ-ਸਮੇਂ ਤੇ ਅਸੀਂ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਆਪਣੇ ਸਟੂਡੀਓ ਰੂਮ ਦੇ ਵਿੱਚ ਬੁਲਾਉਂਦੇ ਹਾਂ ਤੇ ਉਸ ਦੇ ਵਿਚਾਰਾਂ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ, ਤਾਂ ਜੋ ਉਸ ਦੇ ਵਿਚਾਰਾਂ ਦੇ ਨਾਲ ਤੁਸੀਂ ਜਾਗਰੂਕ ਹੋ ਸਕੋ। ਜਿਸ ਟੌਪਿਕ ਨੂੰ ਲੈ ਕੇ ਵੀ ਅਸੀਂ ਗੱਲਬਾਤ ਕਰਦੇ ਹਾਂ ਤੇ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਸਹੀ ਤੇ ਸਟੀਕ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਪਹੁੰਚੀਏ। ਸੋ ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਨੇ ਨੌਜਵਾਨ ਹਰਵਿੰਦਰ ਸਿੰਘ, ਜੋ ਤਾਂ ਬੇਸਿਕਲੀ punjab ਦੇ ਜਾਏ ਨੇ, ਪਰੰਤੂ ਪਿਛਲੇ ਕਈ ਸਾਲਾਂ ਤੋਂ ਇਹ ਵਿਦੇਸ਼ ਦੀ ਧਰਤੀ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰ ਰਹੇ ਨੇ। ਉੱਥੇ ਵਧੀਆ ਆਪਣਾ ਬਿਜ਼ਨਸ ਹੈ ਜਿਹੜਾ ਉਹ ਸੈਟਲ ਕੀਤਾ ਹੋਇਆ ਹੈ। ਨਾਮ ਹਰਵਿੰਦਰ ਸਿੰਘ ਹੈ, ਪਰੰਤੂ ਜਿਹੜੀ ਵਿਦੇਸ਼ ਦੀ ਧਰਤੀ ਤੇ ਪ੍ਰਸਿੱਧੀ ਖੱਟੀ ਹੈ ਉਹ ਹਿੰਦੇ ਦੇ ਨਾਮ ਤੋਂ ਖੱਟੀ ਹੈ। ਗੱਲਬਾਤ ਕਰਦੇ ਹਾਂ। ਹਰਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ hoshiarpur news ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ, ਤੁਸੀਂ ਆਪਣੇ ਚੈਨਲ ਤੇ ਸਾਨੂੰ ਸੱਦਿਆ ਤੇ ਬਹੁਤ ਬਹੁਤ ਮਿਹਰਬਾਨੀ।
ਹੋਰ ਜੀ ਜੀ, ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ?
ਵਿਦੇਸ਼ ਦੀ ਧਰਤੀ ਤੋਂ punjab ਦੀ ਧਰਤੀ, ਭਾਵ ਆਪਣੀ ਮਾਤ ਧਰਤੀ ਤੇ ਪਹੁੰਚੇ ਹੋ। ਪਿਛਲੇ 2 ਕੁ ਮਹੀਨਿਆਂ ਦੇ ਕਰੀਬ ਸਮਾਂ ਹੋ ਚੁੱਕਿਆ ਤੁਸੀਂ ਇੱਥੇ ਰਹਿ ਰਹੇ ਹੋ।
ਹਾਂਜੀ,
ਸੋ ਸੁਭਾਵਿਕ ਹੈ, ਜਦੋਂ ਕੋਈ ਵੀ ਵਿਅਕਤੀ ਵਿਦੇਸ਼ ਤੋਂ ਆਉਂਦਾ ਹੈ, ਆਪਣੀ ਮਾਤ ਧਰਤੀ ਤੇ ਆਪਣੇ ਪਿੰਡ ਦੇ ਵਿੱਚ ਆਉਂਦਾ ਹੈ, ਬਹੁਤ ਵਧੀਆ ਫੀਲ ਕਰਦਾ ਹੈ। ਸੋ ਕਿਹੋ ਜਿਹਾ ਸਮਾਂ ਲੰਘਿਆ ਜੀ ਫਿਰ ਇਹ?
ਮੈਂ ਆਇਆ ਤਾਂ ਕਾਫੀ ਟਾਈਮ ਪਹਿਲਾਂ ਵੀ ਸੀਗਾ, ਉਸ ਤੋਂ ਬਾਅਦ ਫਿਰ 6 ਮੰਥ ਪਹਿਲਾਂ ਆਇਆ ਸੀ, ਪਰ ਹੁਣ ਮੈਂ ਟਾਈਮ ਥੋੜ੍ਹਾ ਜ਼ਿਆਦਾ ਸਪੈਂਡ ਕੀਤਾ ਹੈਗਾ ਤੇ ਬਹੁਤ ਹੀ ਵਧੀਆ ਲੱਗਦਾ ਆਲਵੇਜ਼ ਇੱਥੇ ਆ ਕੇ, ਕਿਉਂਕਿ ਇੱਥੇ ਦੇ ਜੰਮੇ ਪਲੇ ਹਾਂ ਅਸੀਂ, ਓਬਵੀਅਸ ਆ, ਤੇ ਸਾਡਾ ਜਿਹੜਾ ਇੱਥੇ ਰਹਿਣਾ ਤੇ ਉਸ ਤੋਂ ਇਲਾਵਾ ਇੱਥੇ ਇੰਜੋਏ ਕਰਨਾ ਬਹੁਤ ਜ਼ਰੂਰੀ ਆ। ਤੇ ਮੈਨੂੰ ਇਸ ਟਾਈਮ ਬਹੁਤ ਵਧੀਆ ਲੱਗਾ, ਮੈਂ 5-6 ਸਾਲਾਂ ਬਾਅਦ ਸਿਆਲਾਂ ਦੇ ਟਾਈਮ ਦੇ ਵਿੱਚ ਆਇਆ ਤੇ ਵਧੀਆ ਠੰਡ ਠੁੰਡ ਕਾਫੀ ਹੈਗੀ ਆ।
ਜੀ, ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਜਿਹੜੇ ਵਿਦੇਸ਼ ਤੋਂ punjabi ਆਉਂਦੇ ਨੇ ਤਾਂ ਆਪਣੇ ਆਪ ਨੂੰ ਬਹੁਤ ਉਹ ਬਿਜ਼ੀ ਮੈਨ ਸ਼ੋਅ ਕਰਦੇ ਨੇ।
ਹਾਂਜੀ।
ਤੁਸੀਂ ਸਾਲ ਦੇ ਵਿੱਚ ਤਿੰਨ ਤਿੰਨ ਚੱਕਰ ਵੀ ਲਾ ਜਾਂਦੇ ਹੋ ਆਪਣੇ ਪਿੰਡ ਦੇ, ਤੁਹਾਨੂੰ ਕੰਮ ਕਾਰ ਉੱਧਰ ਕੋਈ ਨਹੀਂ ਜਾਂ ਕਿੱਦਾਂ ਵੀ ਟਾਈਮ ਸਪੈਂਡ ਕਰਦੇ ਹੋ?
ਨਹੀਂ, ਕੰਮ ਹੈਗਾ, ਮੈਂ ਬਿਜ਼ਨਸ ਸਟਾਰਟ ਕਰਿਆ ਸੀ 2-3 ਕੁ ਸਾਲ ਪਹਿਲਾਂ ਤੋਂ, ਉਹ ਮੇਰਾ ਵਧੀਆ ਰਨ ਹੋ ਰਿਹਾ ਹੈਗਾ। ਤੇ ਹੁਣ ਮੈਨੂੰ ਲੱਗਦਾ ਸੀ ਮੈਨੂੰ ਆਪਣੇ ਪੇਰੈਂਟਸ ਨਾਲ ਜ਼ਿਆਦਾ ਟਾਈਮ ਸਪੈਂਡ ਕਰਨਾ ਚਾਹੀਦਾ। ਪਹਿਲਾਂ ਮੈਂ ਕਾਫੀ 5-6 ਸਾਲ ਕਾਫੀ ਉੱਥੇ ਕੰਮ ਵੀ ਕੀਤਾ, ਓਬਵੀਅਸ ਆ, ਹੁਣ ਬਿਜ਼ਨਸ ਸੈਟਅਪ ਆ, ਤੇ ਜੇ ਸੈਟਅਪ ਹੋਵੇ, ਤੁਹਾਡੇ ਪੈਸੇ ਬਣਦੇ ਹੋਣ, ਤੇ ਮੈਨੂੰ ਲੱਗਦਾ ਕਿ ਆਪਣੇ ਮਾਂ ਪਿਓ ਕੋਲ ਆ ਕੇ ਜਾਂ ਜਿੱਥੇ ਅਸੀਂ ਰਹਿੰਦੇ ਹੈਗੇ ਆ ਉੱਥੇ ਟਾਈਮ ਸਪੈਂਡ ਜ਼ਰੂਰ ਕਰਨਾ ਚਾਹੀਦਾ। ਤੇ
ਜੀ, ਜੋ ਸੁੱਖ ਪ੍ਰਾਪਤੀ ਮਾਪਿਆਂ ਦੇ ਕੋਲ ਆ ਕੇ ਹੁੰਦੀ ਹੈ ਉਹ ਤਾਂ ਪੈਸੇ ਨਾਲ ਨਹੀਂ ਹੋ ਸਕਦੀ, ਨਾ ਕਿਤੇ ਬਾਹਰ ਵਿਦੇਸ਼ ਵਿੱਚ ਹੋ ਸਕਦੀ ਹੈ।
ਕਿਤੇ ਵੀ ਨਹੀਂ। ਇਹ ਤਾਂ ਬਹੁਤ ਵਧੀਆ ਗੱਲ ਕਹੀ ਆ ਤੁਸੀਂ, ਇਸ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੈਗਾ ਦੁਨੀਆ 'ਤੇ। ਤੇ ਮੈਂ ਆਪਣੇ ਪੇਰੈਂਟਸ ਦੇ ਕਾਫੀ ਕਲੋਜ਼ ਵੀ ਹੈਗਾ, ਇਸ ਕਰਕੇ ਥੋੜ੍ਹਾ ਜਿਹਾ ਹੁਣ ਮੈਨੂੰ ਲੱਗਦਾ ਸੀ 2-3 ਸਾਲਾਂ ਤੋਂ, ਤੇ ਮੇਰੀ ਮਾਇੰਡ ਇੱਦਾਂ ਦਾ ਬਣ ਚੁੱਕਾ ਕਿ ਜੇ ਮੇਰਾ ਬਿਜ਼ਨਸ ਸੈਟਅਪ ਰਿਹਾ, ਸ਼ਾਇਦ ਅੱਗੇ ਮੈਂ ਹੋਰ ਲੌਂਗ ਟਰਮ ਇੱਥੇ ਰਿਹਾ ਕਰਾਂ।
ਠੀਕ ਹੈ ਜੀ।
ਹਾਂਜੀ।
struggle ਕੀਤਾ, ਬਿਜ਼ਨਸ ਬਹੁਤ ਵੱਡੇ ਪੱਧਰ ਤੇ ਜਰਮਨ ਦੇ ਵਿੱਚ ਸੈਟਲ ਕੀਤਾ ਹੈ।
ਹਾਂਜੀ।
ਤਾਂ ਆਪਾਂ ਸਟੈਪ ਬਾਈ ਸਟੈਪ ਗੱਲਬਾਤ ਕਰਾਂਗੇ struggle ਵਾਲੇ ਡੇਜ਼ ਤੋਂ ਲੈ ਕੇ। ਤਾਂ ਸਭ ਤੋਂ ਪਹਿਲਾਂ ਇਹ ਹੈ ਕਿ ਮੋਹ ਤੁਹਾਡਾ ਕਾਫੀ ਆਪਣੇ ਪਿੰਡ ਦੇ ਨਾਲ, ਪਿੰਡ ਭੁੰਗਰਨੀ ਦੇ ਤੁਸੀਂ ਵਸਨੀਕ ਹੋ, punjab ਦੀ ਮਿੱਟੀ ਦੇ ਨਾਲ ਬਹੁਤ ਮੋਹ ਹੈ, ਤਾਂ ਵਿਦੇਸ਼ ਜਾਣ ਦਾ ਸਬੱਬ ਫਿਰ ਕਿਵੇਂ ਬਣਿਆ ਜੀ?
ਹਾਂਜੀ। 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 ਵਿਦੇਸ਼ ਮੈਂ ਇੱਥੇ ਸਟੱਡੀ ਵਧੀਆ ਕੀਤੀ ਸੀ, ਡਿਪਲੋਮਾ ਜਿਹੜਾ ਮਕੈਨੀਕਲ ਇੰਜੀਨੀਅਰਿੰਗ ਦਾ ਕੀਤਾ ਸੀ। ਉਸ ਤੋਂ ਬਾਅਦ ਜੋਬ ਵਗੈਰਾ ਦੇ ਲਈ ਇੱਥੇ ਕਾਫੀ struggle ਕੀਤਾ, ਪੈਸੇ ਵਗੈਰਾ ਇੰਨੇ ਵਧੀਆ ਮਿਲਦੇ ਨਹੀਂ ਸੀ। ਫਿਰ ਮੈਂ ਸੋਚਿਆ ਕਿ ਦੁਬਈ ਵਗੈਰਾ ਚੱਲ ਜਾਂਦੇ ਹਾਂ। ਇੱਕ ਤਾਂ ਪੇਰੈਂਟਸ ਦੀਆਂ ਪ੍ਰੋਬਲਮਸ, ਫੈਮਿਲੀ ਪ੍ਰੋਬਲਮਸ ਆਲਵੇਸ ਰਹਿੰਦੀਆਂ, ਹਰ ਇੱਕ ਦੀ ਫੈਮਿਲੀ ਦੇ ਵਿੱਚ ਹੈਗੇ ਨੇ ਇਸ਼ੂਜ਼, ਪਰ ਅਸੀਂ ਜੋ ਉਸ ਟਾਈਮ ਦੇ ਵਿੱਚ ਦੇਖਿਆ ਉਹਦੇ ਨਾਲ ਥੋੜ੍ਹਾ ਜਿਹਾ ਹੋਰ ਵੀ ਜ਼ਿਆਦਾ ਖਰਾਬ ਹੋ ਗਿਆ ਸੀ ਘਰ ਦਾ ਸਿਸਟਮ।
ਜੀ।
ਅਤੇ ਫਿਰ ਮੈਂ ਕਾਫੀ ਦੁਬਈ ਵਗੈਰਾ ਦੀਆਂ ਇੰਟਰਵਿਊਜ਼ ਦਿੱਤੀਆਂ, 17-18 ਇੰਟਰਵਿਊ ਦਿੱਤੀਆਂ, ਜਿਹਦੇ ਵਿੱਚ ਗੱਲਬਾਤ ਨਹੀਂ ਬਣੀ, ਪੈਸੇ ਨਹੀਂ ਮਿਲਦੇ ਸੀ ਇੰਨੇ ਜ਼ਿਆਦਾ।
ਓਕੇ।
ਉਨੇ ਕੁ ਪੈਸੇ ਤਾਂ ਮੈਂ ਇੱਥੇ ਵੀ ਕਮਾਉਂਦਾ ਪਿਆ ਸੀਗਾ।
ਅੱਛਾ, ਇੰਟਰਵਿਊਜ਼ ਕਲੀਅਰ ਹੋ ਜਾਂਦੀਆਂ ਸੀ।
ਇੰਟਰਵਿਊ ਸਾਰੀਆਂ ਕਲੀਅਰ ਕੀਤੀਆਂ, 17 ਇੰਟਰਵਿਊ ਕਲੀਅਰ ਕੀਤੀਆਂ ਸੀ ਅਤੇ ਪਰ ਪੈਸੇ ਨਹੀਂ ਮਿਲਦੇ ਸੀ।
ਅੱਛਾ, ਪੈਸੇ ਨਹੀਂ ਮਿਲਦੇ ਸੀ।
1000 ਕੁ ਦਰਾਮ ਉਸ ਵੇਲੇ ਦਿੰਦੇ ਹੁੰਦੇ ਸੀ, ਅਪਰੋਕਸੀਮੇਟਲੀ 20,000 ਰੁਪਇਆ ਬਣਦਾ ਸੀ, ਅਤੇ ਇੰਨੇ 'ਚ 13-14 ਹਜ਼ਾਰ ਯੂਰੋ ਤਾਂ ਮੈਂ ਕੂਕਰ ਫੈਕਟਰੀ ਤੋਂ ਲੈਣਾ ਪਿਆ ਸੀਗਾ ਉਸ ਟਾਈਮ।
ਅੱਛਾ, ਕੂਕਰ ਫੈਕਟਰੀ ਵੀ ਕੰਮ ਕੀਤਾ ਤੁਸੀਂ?
ਹਾਂਜੀ, ਕੂਕਰ ਫੈਕਟਰੀ ਮੈਂ 1-1.5 ਸਾਲ ਅਪਰੋਕਸੀਮੇਟਲੀ ਕੰਮ ਕੀਤਾ ਹੋਇਆ।
ਮੈਨੂੰ ਲੱਗਦਾ hoshiarpur ਦਾ ਕੋਈ ਟਾਵਾਂ ਵਿਰਲਾ ਨੌਜਵਾਨ ਹੋਵੇਗਾ ਜਿਹਨੇ ਕੂਕਰ ਫੈਕਟਰੀ ਜਿਹੜਾ ਨਾ ਵਰਕ ਕੀਤਾ ਹੋਵੇ ਜੀ।
ਹਾਂ, ਮੈਂ ਕਿਉਂਕਿ ਉੱਥੇ ਜਿਹੜਾ ਐਜ਼ ਏ ਸੁਪਰਵਾਈਜ਼ਰ ਪਹਿਲਾਂ ਦਿੱਤਾ ਸੀ ਅਤੇ ਬਾਅਦ ਦੇ ਵਿੱਚ ਫਿਰ ਮੈਂ 6 ਮੰਥ ਜਿੱਦਾਂ ਕੱਚੇ ਉਹ ਰੱਖਦੇ ਹੈਗੇ ਆ, ਬਹੁਤ ਸਾਰੇ ਵਰਕਰਾਂ ਨੂੰ ਰੱਖਦੇ ਆ, ਫਿਰ ਉਹ ਵੀ ਮੈਂ ਕੰਮ ਕੀਤਾ ਸੀਗਾ ਉੱਥੇ।
6 ਕੁ ਮਹੀਨਿਆਂ ਦੇ ਵਿੱਚ ਮੁੰਡਿਆਂ ਨੂੰ ਕਹਿੰਦੇ ਉਹ ਅਮੀਰ ਕਰ ਦਿੰਦੇ ਮਾੜਾ ਮੋਟਾ।
ਕਰ ਦਿੰਦੇ ਆ, ਬਹੁਤ ਜ਼ਿਆਦਾ ਵਧੀਆ ਪੈਸੇ ਦਿੰਦੇ ਹੈਗੇ ਨੇ।
ਹੈਂ।
ਹੁਣ ਤਾਂ ਮੈਨੂੰ ਪ੍ਰੋਪਰਲੀ ਚੇਤਾ ਨਹੀਂ ਹੈਗਾ, 14-15 ਹਜ਼ਾਰ ਰੁਪਈਆ ਉਸ ਟਾਈਮ ਦੇ ਦਿੰਦੇ ਸੀਗੇ ਇਹ।
ਅੱਛਾ, ਕਿਵੇਂ struggle ਕਿਵੇਂ ਦਾ ਰਿਹਾ, ਕਿਵੇਂ ਉੱਥੇ ਤੁਸੀਂ ਆਪਣਾ ਬਿਜ਼ਨਸ ਸੈੱਟ ਕੀਤਾ? ਬਿਜ਼ਨਸ ਤੋਂ ਪਹਿਲਾਂ ਤੁਸੀਂ ਉੱਥੇ ਸ਼ਾਇਦ ਸਟੱਡੀ ਵਗੈਰਾ ਵੀ ਉੱਥੇ ਕੀਤੀ ਹੈ, ਤਾਂ ਕਿਵੇਂ ਦਾ ਉੱਥੇ ਦਾ ਟਾਈਮ ਰਿਹਾ ਤੁਹਾਡਾ germany ਦਾ?
ਇੱਥੋਂ ਤਾਂ ਮੈਂ ਜਦੋਂ ਇੰਟਰਵਿਊਜ਼ ਵਗੈਰਾ ਕਲੀਅਰ ਕੀਤੀਆਂ ਅਤੇ ਕਿਤੇ ਵੀ ਜਾਣ ਦਾ ਸਬੱਬ ਨਹੀਂ ਬਣਿਆ ਅਤੇ ਬਹੁਤ ਪ੍ਰੋਬਲਮਸ ਸੀਗੀਆਂ। ਫਿਰ ਬਾਅਦ ਦੇ ਵਿੱਚ ਡਿਪਲੋਮਾ ਮੈਂ ਕੀਤਾ ਹੋਇਆ, ਪਰ ਇੱਥੇ ਹੀ hoshiarpur ਇੱਕ ਏਜੰਟ ਸੀਗਾ, ਉਹਨੂੰ ਮੈਂ ਐਜ਼ ਏ ਸਿਕਿਉਰਿਟੀ ਗਾਰਡ ਲਈ ਕਹਿ ਤਾ ਵੀ ਸਿਕਿਉਰਿਟੀ ਗਾਰਡ ਹੀ ਭੇਜ ਦਿਓ ਮੈਨੂੰ ਜੇ ਇੰਜੀਨੀਅਰਿੰਗ ਦੇ ਵਿੱਚ ਨਹੀਂ ਬਣਦਾ। ਅਤੇ ਕੁਵੈਤ ਦੇ ਲਈ ਮੈਂ ਉਹ ਲਾਈ ਸੀ, ਉਹਦਾ ਵੀ ਮੇਰਾ ਕੰਮ ਨਹੀਂ ਬਣਿਆ ਸੀ। ਫਾਈਲ 6-7 ਮਹੀਨੇ ਲੱਗ ਕੇ ਅਤੇ ਮੈਂ ਬਾਅਦ ਦੇ ਵਿੱਚ ਸਿਸਟਮ ਪੂਰਾ ਖਰਾਬ ਹੋ ਗਿਆ ਸੀ ਵੀ ਨਹੀਂ ਯਾਰ ਬਣਦਾ ਹੀ ਨਹੀਂ ਪਿਆ ਕਿਤੇ ਵੀ। ਫਿਰ ਮੈਂ GNA ਇੱਕ ਕੰਪਨੀ ਹੈਗੀ ਆ, ਉੱਥੇ ਐਜ਼ ਏ ਵਰਕਰ ਲੱਗ ਗਿਆ ਅਤੇ ਉਸ ਵੇਲੇ ਮੈਨੂੰ 5700 ਰੁਪਈਆ ਮਿਲਦਾ ਸੀ ਅਤੇ ਇੱਕ ਮਹੀਨੇ ਦਾ।
ਜੀ।
ਅਤੇ ਤੁਸੀਂ ਇੰਜੀਨੀਅਰਿੰਗ ਕੀਤੀ ਹੋਵੇ ਤਾਂ ਤੁਹਾਨੂੰ ਪਤਾ ਹੀ ਆ, ਸਮਝਦੇ ਆ ਤੁਸੀਂ, ਫਿਰ ਐਜ਼ ਏ ਹੈਲਪਰ ਕੰਮ ਕਰਨਾ ਥੋੜ੍ਹਾ ਡਿਫੀਕਲਟ ਵੀ ਰਹਿੰਦਾ, ਪਰ ਮਨ ਮਾਰ ਕੇ ਕਾਫੀ ਉੱਥੇ ਕੰਮ ਕੀਤਾ। ਅਤੇ ਫਿਰ ਥੋੜ੍ਹੇ ਕੁ ਟਾਈਮ ਬਾਅਦ, ਮਹੀਨੇ ਕੁ ਦੇ ਬਾਅਦ ਮੈਂ ਮੇਰਾ ਫਰੈਂਡ, ਬ੍ਰਦਰ ਜੋ ਮਰਜ਼ੀ ਕਹਿ ਲਓ, ਸਾਡਾ ਫੈਮਿਲੀ ਰਿਲੇਸ਼ਨ ਆ, ਜਸਪ੍ਰੀਤ, ਕਿਸੇ ਨਾਊਨ ਦੇ ਥਰੂ ਉਹਦੇ ਕੋਲ ਉਹਨੂੰ ਮਿਲਿਆ ਮੈਂ ਅਤੇ ਉਹ ਇੱਥੇ ਵੀ ਬੈਠਾ ਹੈਗਾ ਹੁਣ ਵੀ ਪੋਡਕਾਸਟ ਵਿੱਚ ਹੀ ਹੈ ਨਾ, ਅਤੇ ਕਾਫੀ ਸਪੋਰਟ ਰਹੀ ਆ ਇਹਦੀ, ਸਿੱਧੀ ਗੱਲ ਆ, ਫੈਮਿਲੀ ਦੀ ਵੀ। ਅਤੇ ਫਿਰ ਮੈਂ ਇਹਨਾਂ ਨੇ ਜਿੱਦਾਂ ਮੈਨੂੰ ਕੁਛ ਪਤਾ ਲੱਗਾ ਸੀ ਕਿ ਇਹਨਾਂ ਦਾ ਕੋਈ ਫਰੈਂਡ ਹੈਗੇ ਨੇ ਜਿਹੜੇ ਕਿ ਬਾਹਰ ਭੇਜਦੇ ਹੈਗੇ ਨੇ, ਅਤੇ ਉਹਨਾਂ ਦੇ ਥਰੂ ਆਪਾਂ ਜਦੋਂ ਵੀਜ਼ੇ ਲਈ ਮੈਂ ਅਪਲਾਈ ਕੀਤਾ, ਉਹੀ ਕਹਿੰਦੇ ਆ ਨਾ ਤੁਹਾਡਾ ਮਾੜਾ ਟਾਈਮ ਚੱਲਦਾ, ਕਿਸੇ ਵੇਲੇ ਕੋਈ ਚੰਗਾ ਪਰਸਨ ਇੱਦਾਂ ਦਾ ਮਿਲ ਜਾਂਦਾ ਜਿਹਦੇ ਥਰੂ ਤੁਹਾਡਾ ਚੰਗਾ ਹੋਣਾ ਹੁੰਦਾ।
ਓਕੇ।
ਮੈਂ ਪਾਸਪੋਰਟ ਦੇ ਕੇ ਆਇਆ, 4-5 ਦਿਨਾਂ ਦੇ ਵਿੱਚ ਵੀਜ਼ਾ ਲੱਗ ਗਿਆ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਸਟਾਰਟ ਹੋਇਆ। ਪਹਿਲਾਂ ਮੈਂ ਘੁੰਮਣ ਬੇਸ 'ਤੇ ਗਿਆ, ਹਰ ਇੱਕ ਕੰਟਰੀ, ਕਈ ਕੰਟਰੀਆਂ ਮੈਂ ਘੁੰਮਿਆ, ਹੁਣ ਮੈਨੂੰ ਪ੍ਰੋਪਰਲੀ ਯਾਦ ਤਾਂ ਨਹੀਂ ਹੈਗੀਆਂ। ਅਤੇ ਉਸ ਤੋਂ ਬਾਅਦ ਫਿਰ ਜਿਹੜਾ ਉਹ ਏਜੰਟ, ਉਹ ਵੀ ਆਪਣੇ ਬ੍ਰਦਰਾਂ ਵਾਂਗੂ ਹੀ ਆਪਾਂ ਕਹਿ ਸਕਦੇ ਹੈਗੇ ਹਾਂ, ਅਤੇ ਉਸਨੇ ਮੈਨੂੰ ਰਿਕਮੈਂਡ ਕੀਤਾ ਕਿ ਹਾਂ ਜਰਮਨ ਜਾਂ ਫਰਾਂਸ ਤੁਸੀਂ ਜਾ ਸਕਦੇ ਹੈਗੇ ਆ।
ਤੇ ਜਦੋਂ ਮੈਂ ਇੱਥੋਂ ਫਰਾਂਸ ਗਿਆ ਤੇ ਉੱਥੇ ਜਾ ਕੇ ਫਰਾਂਸ ਤੋਂ ਜਸਪ੍ਰੀਤ ਦੇ ਸਿਸਟਰ ਜਿਹੜੇ ਉੱਥੇ ਪਹਿਲੇ ਹੀ ਜਰਮਨ ਹੈਗੇ ਸੀ, ਉਹਨਾਂ ਨੇ ਮੈਨੂੰ ਦੱਸਿਆ, ਉਹ ਵੀ ਕੁਛ ਇੰਨੀ ਜ਼ਿਆਦਾ ਉਹਨਾਂ ਨੂੰ ਨੌਲੇਜ ਨਹੀਂ ਸੀ, ਪਰ ਉਹਨਾਂ ਨੇ ਮੈਨੂੰ ਦੱਸਿਆ ਕਿ ਇੱਥੇ ਜੇ ਤੁਸੀਂ ਆਉਂਦੇ ਆ ਇਸ ਤਰ੍ਹਾਂ ਤੇ ਇੱਥੇ ਆ ਕੇ ਰਹਿ ਸਕਦੇ, ਪਰ ਹਾਂ ਇਲੀਗਲ ਹੀ ਰਹਿਣਾ ਪੈਣਾ ਜਾਂ ਇਲੀਗਲ ਸਟੇਟਸ ਰਹਿਣਾ ਸੀ, ਕਿਉਂਕਿ ਮੇਰੇ ਤੋਂ ਤਾਂ ਸਿਰਫ ਘੁੰਮਣ ਦਾ ਵੀਜ਼ਾ ਸੀ।
ਅੱਛਾ, ਆਲਮੋਸਟ ਮੈਨੂੰ ਲੱਗਦਾ ਜ਼ਿਆਦਾਤਰ punjabi ਨੌਜਵਾਨ ਇੱਦਾਂ ਦੇ ਹੁੰਦੇ ਹੋਣਗੇ, ਚਾਹੇ ਉਹ ਕੈਨੇਡਾ ਜਾਂਦੇ ਨੇ, ਅਮਰੀਕਾ ਜਾਂਦੇ ਨੇ, ਯੂਕੇ ਜਾਂਦੇ ਨੇ।
ਉਸ ਤੋਂ ਬਾਅਦ
ਤੁਸੀਂ ਜਰਮਨ ਦੀ ਐਗਜ਼ਾਮਪਲ ਵੀ ਦੇ ਦਿੱਤੀ ਹੈ ਕਿ ਪਹਿਲਾਂ ਇਲੀਗਲ ਤਰੀਕੇ ਨਾਲ ਹੀ ਉੱਥੇ ਰਹਿਣਾ ਪੈਂਦਾ ਹੈ ਜੀ।
ਜ਼ਿਆਦਾਤਰ ਐਂਟਰੀਆਂ ਇਸੇ ਤਰ੍ਹਾਂ ਹੁੰਦੀਆਂ ਹੈਗੀਆਂ ਨਾ, ਤੁਹਾਨੂੰ ਵੀ ਪਤਾ, ਕਿਉਂਕਿ
ਅੱਛਾ, ਫਿਰ ਗੋਰੀ ਗੋਰੀ ਵੀ ਲੱਭੀ ਵਿਆਹ ਕਰਵਾਉਣ ਲਈ, ਜੋ ਆਮ ਤੌਰ ਤੇ ਚੱਲਦੀ ਹੈ ਵਰਤਾਰਾ ਜੀ।
ਉਹ ਚੱਲਦਾ ਹੀ ਹੈਗਾ। ਹੁਣ ਕਨਸੈਪਟ ਬੇਸ ਦੇਖਿਆ ਜਾਵੇ ਤਾਂ ਤੁਸੀਂ ਜੇ ਪੱਕੇ ਹੋਣਾ ਜਰਮਨ ਦੇ ਵਿੱਚ, ਉੱਦਾਂ ਨਾਰਮਲ ਤੁਸੀਂ ਪੱਕੇ ਨਹੀਂ ਹੋ ਸਕਦੇ। ਕੰਟਰੈਕਟ ਬੇਸਡ ਮੈਰਿਜਸ ਹੈਗੀਆਂ ਜਾਂ ਤੁਸੀਂ ਏਜੰਟ ਦੇ ਥਰੂ ਕਰਦੇ ਆ, ਤੇ ਹੁਣ ਉਹ ਚੀਜ਼ ਟੋਟਲੀ ਬੰਦ ਹੋ ਗਈ ਆ, ਪਰ ਪਹਿਲਾਂ ਚੱਲਦੀ ਸੀ। ਤੇ ਓਬਵੀਅਸ ਆ, ਤੁਸੀਂ ਲਾਈਫ ਨੂੰ ਸੈੱਟ ਕਰਨਾ ਤੇ ਤੁਹਾਨੂੰ ਵੇ ਤਾਂ ਦੇਖਣਾ ਪੈਂਦਾ, ਜਾਂ ਪੈਸਾ ਦੇਣਾ ਪੈਂਦਾ ਜਾਂ ਤੁਹਾਨੂੰ ਕੋਈ ਨਾ ਕੋਈ ਹੋਰ ਵੇ ਲੱਭਣਾ ਪੈਂਦਾ। ਜਰਮਨ ਦੇ ਵਿੱਚ ਹੋਰ ਵੇ ਵੀ ਨਹੀਂ ਹੈਗਾ ਜਿਸ ਦੇ ਨਾਲ ਤੁਸੀਂ ਉੱਥੇ ਸੈੱਟ ਹੋ ਸਕਦੇ ਹੋ।
ਅੱਛਾ ਭਾਜੀ, ਬਦਲਾਵ ਕਿੰਨਾ ਕੁ ਆਇਆ ਜ਼ਿੰਦਗੀ ਦੇ ਵਿੱਚ? ਇੱਕ punjab ਦੇ ਵਿੱਚੋਂ ਤੁਸੀਂ ਉੱਠ ਕੇ ਗਏ ਹੋ, ਵਧੀਆ ਇੱਕ education ਤੁਸੀਂ ਹਾਸਲ ਕੀਤੀ ਹੋਈ ਸੀ, ਸਿੱਖਿਆ ਹਾਸਲ ਕੀਤੀ ਹੋਈ ਸੀ, ਪਰ ਜਾਣਾ ਇੱਕ ਮਜਬੂਰੀ ਬਣ ਗਿਆ, ਜੋ ਕਿ ਮੈਨੂੰ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਨੌਜਵਾਨ ਦੀ ਹੈਗੀ ਹੈ।
ਹਾਂਜੀ ਹਾਂ
ਲੱਖਾਂ ਰੁਪਏ ਜਿਹੜੇ education ਸੈਕਟਰ ਦੇ ਵਿੱਚ ਆਪਾਂ ਫੀਸ ਦੇ ਰੂਪ ਦੇ ਵਿੱਚ ਅਦਾ ਕਰਦੇ ਹਾਂ, ਬਦਲੇ ਦੇ ਵਿੱਚ ਤਨਖਾਹਾਂ 10, 12 ਹਜ਼ਾਰ, 8,000, 15,000 ਇਸ ਤਰ੍ਹਾਂ ਦੀਆਂ ਮਿਲਦੀਆਂ ਨੇ।
ਹਾਂਜੀ ਹਾਂਜੀ
4-5 ਸਾਲ, 10 ਸਾਲ ਤੋਂ ਫੀਸਾਂ ਦੇ ਪੈਸੇ ਨਹੀਂ ਪੂਰੇ ਹੁੰਦੇ ਹੋਣਗੇ ਅਜਿਹੇ ਵਿੱਚ। ਤਾਂ ਬਦਲਾਵ ਕਿੰਨਾ ਕੁ ਆਇਆ ਜਦੋਂ punjab ਦੀ ਧਰਤੀ ਤੋਂ ਤੁਸੀਂ ਵਿਦੇਸ਼ ਦੀ ਧਰਤੀ ਤੇ ਪਹੁੰਚੇ ਹੋ ਜੀ?
ਹਾਂ। ਤੇ ਮੇਰੇ ਪਹਿਲਾਂ ਪਹਿਲਾਂ ਤਾਂ ਕੁਝ ਨਹੀਂ ਲੱਗਦਾ ਸੀਗਾ ਫਰਕ।
ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਮੈਂ ਮਾਫੀ ਚਾਹੁੰਦਾ, ਇੱਥੇ ਟੋਕਣਾ ਚਾਹਾਂਗਾ ਕਿ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਕਹਿੰਦਾ ਹੋਵੇਗਾ ਯਾਰ ਦੋ ਆਈਫੋਨ ਰੱਖੇ ਆ ਜੇਬ ਦੇ ਵਿੱਚ, ਕਿੱਟ ਕੁੱਟ ਵਧੀਆ ਪਾਈ ਹੋਵਾ, ਉੱਧਰ ਰੇਂਜ ਰੋਵਰ germany ਦੇ ਵਿੱਚ ਰੱਖੀ ਹੋਈ ਹੈ।
ਹਾਂਜੀ <laughs> ਯਾ ਹਾਂਜੀ
ਪਰ ਇਹਦੀ ਆਪਾਂ ਸੰਘਰਸ਼ ਦੀ ਆਪਾਂ ਗੱਲ ਕਰੀਏ, ਆਪਣਾ ਜੋ ਸਾਡਾ struggle ਹੁੰਦਾ ਇਸ ਲਗਜ਼ਰੀ ਲਾਈਫ ਤੇ ਪਿਛਲਾ, ਉਹ ਕਿਸੇ ਨੂੰ ਨਹੀਂ ਪਤਾ ਹੁੰਦਾ।
ਹਾਂਜੀ
ਤਾਂ ਡੇ ਬਾਈ ਡੇ ਬਦਲਾਵ ਆਇਆ ਹੋਵੇਗਾ, ਤਾਂ ਕਿੱਦਾਂ ਕਿੱਦਾਂ ਦੀ ਜ਼ਿੰਦਗੀ ਰਹੀ ਹੈ, ਕਿੰਨਾ ਕੁ ਉੱਥੇ ਵੀ ਬਦਲਾਵ ਆਇਆ ਜਾ ਕੇ?
ਹਾਂਜੀ। ਉੱਥੇ ਜਾ ਕੇ ਸਾਲ ਕੁ ਪਹਿਲਾਂ ਤਾਂ ਇਸੇ ਤਰ੍ਹਾਂ ਲੱਗ ਰਿਹਾ ਸੀ, ਕਿਉਂਕਿ ਪੈਸੇ ਪੂਸੇ ਟੋਟਲੀ ਮੈਂ ਫੜ ਕੇ ਗਿਆ ਹੋਇਆ ਸੀ, ਇੱਕ ਵੀ ਰੁਪਈਆ ਮੇਰੇ ਕੋਲ ਨਹੀਂ ਸੀਗਾ। ਤੇ ਉਹਦੇ ਵਿੱਚ ਚਲੋ ਫਰੈਂਡਸ ਦੀ ਵੀ ਹੈਲਪ ਹੋ ਜਾਂਦੀ ਆ, ਪਰ ਮੈਂ ਵੈਸੇ ਨਾਰਮਲ ਜਿਹੜਾ ਸਾਰੇ ਹੀ ਪੈਸੇ ਲੈ ਕੇ ਗਿਆ ਸੀ। ਮੇਰੇ ਪੇਰੈਂਟਸ 2 ਸਾਲ ਪਹਿਲਾਂ ਬਿਮਾਰ ਹੋਏ ਸੀ, ਮੇਰੇ ਫਾਦਰ ਸਾਹਿਬ, ਜ਼ਮੀਨ ਵੀ ਵਿਕ ਗਈ ਸੀ। ਤੇ ਉਹਦੇ ਵਿੱਚ ਹੁਣ ਤੱਕ ਵੀ ਮੇਰੇ ਪੇਰੈਂਟਸ ਜਿਹੜੇ ਆ ਥੋੜ੍ਹਾ ਜਿਹਾ ਉਸ ਚੀਜ਼ ਨੂੰ ਮਿਸ ਕਰਦੇ ਵੀ ਹਾਂ ਯਾਰ ਸ਼ਾਇਦ ਮੈਂ ਬਿਮਾਰ ਨਾ ਹੁੰਦਾ ਤਾਂ ਸਾਡੀ ਜ਼ਮੀਨ ਨਾ ਵਿਕਦੀ। ਤੇ ਉਹ ਪਹਿਲਾਂ ਅਸੀਂ ਜ਼ਮੀਨ ਵੇਚੀ, ਉਸ ਤੋਂ ਬਾਅਦ ਮੇਰੇ ਫਾਦਰ ਦਾ ਇਲਾਜ ਹੋਇਆ। 2 ਕੁ ਸਾਲ ਸਾਡੇ ਬਹੁਤ ਜ਼ਿਆਦਾ ਟਫ ਸੀ ਉਸ ਟਾਈਮ ਦੇ ਵਿੱਚ ਪੂਰੇ। ਤੇ ਫਿਰ ਜਦੋਂ ਮੈਂ ਬਾਹਰ ਵੀ ਗਿਆ, ਪੂਰੇ ਲਿਮਟ 'ਚੋਂ ਪੈਸੇ ਬਣਾ ਕੇ, ਜਿੱਦਾਂ ਮੇਰੇ ਫਾਦਰ ਹੁਣਾਂ ਨੇ ਬਣਾਈ ਸੀ ਲਿਮਟ, ਜਿੱਦਾਂ ਜ਼ਮੀਨ ਦੇ ਉੱਤੇ ਤੁਹਾਨੂੰ ਪਤਾ ਹੀ ਹੈਗੀ ਆ, ਮਿਲ ਜਾਂਦੀ ਹੈਗੀ ਆ।
ਜੀ
ਤੇ then ਮੈਂ ਉੱਥੇ ਗਿਆ, ਉੱਥੇ ਜਾ ਕੇ ਸਾਲ ਡੇਢ ਸਾਲ ਤਾਂ ਇਸੇ ਤਰ੍ਹਾਂ ਰਿਹਾ ਕਿ ਅਪਰੋਕਸੀਮੇਟਲੀ ਵੀ ਤੁਸੀਂ ਸੋਚ ਲਓ ਵੀ ਪੈਸੇ ਹੀ ਮਸੀਂ ਉਤਰਦੇ ਸੀ। ਉੱਥੇ ਦੇ ਵੀ ਖਰਚੇ, ਸਾਨੂੰ ਸਿਸਟਮ ਤਾਂ ਨਵਾਂ ਸਮਝ ਨਹੀਂ ਆਉਂਦਾ ਉੱਥੇ ਪਹਿਲਾਂ ਪਹਿਲਾਂ। ਤੇ ਇੱਕ ਪ੍ਰੋਬਲਮ ਜਰਮਨ ਦੇ ਵਿੱਚ ਕੀ ਆ ਜਾਂ ਯੂਰਪ ਦੇ ਵਿੱਚ, ਤੁਹਾਨੂੰ ਜੇ ਲੈਂਗੁਏਜ ਨਹੀਂ ਆਉਂਦੀ ਤੇ ਤੁਹਾਨੂੰ ਪੈਸਾ ਨਹੀਂ ਮਿਲਦਾ।
ਬਿਲਕੁਲ, ਜਰਮਨ ਬਾਰੇ ਮੈਂ ਵੀ ਸੁਣਿਆ ਹੋਇਆ ਕਿ ਜੇ ਜਰਮਨ ਦੇ ਵਿੱਚ ਜਾ ਕੇ ਆਪਾਂ ਸੈਟਲ ਹੋਣਾ ਤਾਂ ਉੱਥੋਂ ਦੀ ਜਰਮਨ ਲੈਂਗੁਏਜ ਆਉਣੀ ਬਹੁਤ ਜ਼ਰੂਰੀ ਹੈ।
ਹਾਂਜੀ, 100%। ਉਸ ਤੋਂ ਬਿਨਾਂ ਜੇ ਤੁਸੀਂ punjabi ਬੰਦਿਆਂ ਤੋਂ ਕੰਮ ਕਰਨਾ, ਮੈਂ ਇਹ ਚੀਜ਼ ਕਹਿਣਾ ਨਹੀਂ ਚਾਹੁੰਦਾ, ਮੇਰੇ ਨਾਲ ਪਰਸਨਲੀ ਹੋ ਚੁੱਕਾ। ਸਿਰਫ 400 ਯੂਰੋ ਤੇ ਮੈਂ ਕੰਮ ਤੇ ਲੱਗਾ ਸੀ, ਅਪਰੋਕਸੀਮੇਟਲੀ ਇੱਥੇ ਦਾ ਬਣਦਾ ਹੋਣਾ ਉਸ ਵੇਲੇ 28-30 ਕੁ ਹਜ਼ਾਰ ਰੁਪਈਆ। ਉਸ ਬੰਦੇ ਨੇ ਅੱਜ ਤੱਕ ਵੀ ਮੈਨੂੰ ਜਿਹੜਾ ਅੱਜ ਤੱਕ ਵੀ ਉਹ 400 ਯੂਰੋ ਨਹੀਂ ਦਿੱਤਾ।
ਇੱਕ ਮਹੀਨਾ ਉਸ ਬੰਦੇ ਤੋਂ ਕੰਮ ਕੀਤਾ ਮੈਂ, ਉਸ ਤੋਂ ਬਾਅਦ ਫਿਰ ਮੈਂ ਚੇਂਜ ਕੀਤਾ। ਜਿੱਦਾਂ ਕੰਮ ਤਾਂ ਉਸ ਵੇਲੇ ਆਉਂਦਾ ਨਹੀਂ ਸੀ, ਉੱਥੇ ਜਾ ਕੇ ਕੱਚੇ ਹੀ ਤੁਸੀਂ ਹੁੰਦੇ ਆ, ਨਾ ਤੁਹਾਡੇ ਤੋਂ ਡਾਕੂਮੈਂਟੇਸ਼ਨ ਆ, ਕੁਛ ਵੀ ਨਹੀਂ ਹੈਗੀ। ਫਿਰ ਮੈਂ ਦੂਸਰੇ ਮਹੀਨੇ ਕਿਸੇ ਹੋਰ punjabi ਤੋਂ ਲੱਗਾ, ਉਹਦੇ ਨਾਲ ਉਹਨੇ 600 ਰੁਪਈਆ ਕਿਹਾ ਅਤੇ ਕੰਮ ਸਿਰਫ ਮੈਂ ਉਹਦੇ ਨਾਲ 12-13 ਦਿਨ ਕੀਤਾ, ਕਿਉਂਕਿ ਆਲਵੇਜ਼ ਉਹਨੂੰ ਪ੍ਰੋਬਲਮ ਰਹਿੰਦੀ ਸੀ। ਇੱਕ ਤਾਂ ਕੰਮ ਬਹੁਤ ਲੰਬਾ ਕਰਵਾਉਂਦੇ ਸੀ, ਸਵੇਰ ਦੇ 9 ਵਜੇ ਤੋਂ ਲੈ ਕੇ ਰਾਤ ਦੇ 11, 11:30 ਵਜੇ ਤੱਕ, ਕੋਈ ਛੁੱਟੀ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਤੁਸੀਂ ਕਿਤੇ ਜਾ ਨਹੀਂ ਸਕਦੇ। ਸਭ ਤੋਂ ਵੱਡੀ ਪ੍ਰੋਬਲਮ ਸੀ। ਅਸੀਂ ਹੁਣ ਇੱਥੇ ਜਿੱਦਾਂ ਦੇ ਮਰਜ਼ੀ ਹੈਗੇ ਆ, ਘਰ 'ਚ ਅਸੀਂ ਰੋਟੀ ਆਪਣੀ ਆਪਣੇ ਸੁੱਖ ਦੇ ਵੇ ਨਾਲ ਖਾਂਦੇ ਹਾਂ, ਕੋਈ ਸਾਨੂੰ ਪ੍ਰੋਬਲਮਸ ਨਹੀਂ, ਕੋਈ ਪੁੱਛਦਾ ਨਹੀਂ, ਜਿੱਦਾਂ ਦੀ ਮਰਜ਼ੀ ਖਾ ਲਈਏ। ਪਰ ਜਦੋਂ ਤੁਹਾਨੂੰ ਰੋਟੀ ਖਾਣ ਦੇ ਵਿੱਚ ਕੋਈ ਟੋਕਾ ਟਾਕੀ ਕਰਦਾ ਹੈਗਾ, ਤੂੰ ਇੰਨੀ ਰੋਟੀ ਕਿਵੇਂ ਖਾ ਲਈ, ਤੂੰ ਆਹ ਨਾ ਬਣਾ, ਤੂੰ ਉਹ ਨਾ ਬਣਾ, ਫਿਰ ਬੰਦਾ ਕਹਿੰਦਾ ਯਾਰ ਕੰਮ ਵੀ ਕੀ ਕਰਨਾ, ਹੈ ਨਾ।
ਇਹ ਵੀ ਇੱਕ ਵੱਡੀ ਪ੍ਰੋਬਲਮ ਹੈ, ਕਹਿੰਦੇ ਵਿਦੇਸ਼ਾਂ ਦੇ ਵਿੱਚ punjabi ਪੰਜਾਬੀਆਂ ਦੀਆਂ ਲੱਤਾਂ ਖਿੱਚਦੇ ਨੇ, ਸੱਚਾਈ ਹੈ ਜੀ?
ਥੋੜ੍ਹਾ ਜਿਹਾ ਸੱਚਾਈ ਹੈਗੀ ਆ, ਮੇਰੇ ਨਾਲ ਪਰਸਨਲੀ ਇਹ ਹੋ ਚੁੱਕਾ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਵੀ ਹਰ ਕੋਈ ਬੰਦਾ ਇਸੇ ਤਰ੍ਹਾਂ ਕਰਦਾ ਹੋਊਗਾ, ਪਰ ਮੇਰੇ ਨਾਲ ਪਰਸਨਲੀ ਇਹ ਚੀਜ਼ਾਂ ਹੋ ਚੁੱਕੀਆਂ ਹੈਗੀਆਂ। ਹੋਰ ਵੀ ਬਹੁਤ ਜਣਿਆਂ ਨਾਲ ਹੁੰਦੀਆਂ, ਹੁਣ ਤਾਂ ਸਾਡੇ ਆਪਣੇ ਫਰੈਂਡਸ ਕਾਫੀ ਨਾਉਨ, ਉਹਨਾਂ ਨਾਲ ਵੀ ਹੋ ਜਾਂਦੀਆਂ ਹੈਗੀਆਂ।
ਸੋਸ਼ਲ ਮੀਡੀਆ ਦਾ ਜ਼ਮਾਨਾ, ਅਕਸਰ ਆਪਾਂ ਵੀਡੀਓਜ਼ ਵੇਖਦੇ ਵਾਇਰਲ ਹੁੰਦੀਆਂ ਕੈਨੇਡਾ ਨੂੰ ਲੈ ਕੇ ਜ਼ਿਆਦਾਤਰ।
ਹਾਂਜੀ, ਜਰਮਨ ਦੇ ਵਿੱਚ ਸਾਰੇ ਪਾਸੇ ਜਿੱਥੇ ਮਰਜ਼ੀ ਦੇਖ ਲਓ, ਕਿਤੇ ਨਾ ਕਿਤੇ ਚੰਗੇ ਬੰਦੇ ਵੀ ਹੈਗੇ ਆ, ਕਿਤੇ ਨਾ ਕਿਤੇ ਮਾੜੇ ਬੰਦੇ ਵੀ ਆ। ਜਿਸ ਤਰ੍ਹਾਂ ਦਾ ਤੁਹਾਡਾ ਟਾਈਮ ਆ, ਉਸ ਤਰ੍ਹਾਂ ਦੇ ਤੁਹਾਨੂੰ ਕਿਤੇ ਨਾ ਕਿਤੇ ਬੰਦੇ ਮਿਲ ਹੀ ਜਾਂਦੇ ਹੈਗੇ ਆ।
ਅੱਛਾ ਭਾਜੀ, ਇੱਕ ਜ਼ਰੂਰੀ ਜਿਹੜਾ ਕੁਐਸਚਨ ਹੈ, ਜਦੋਂ ਵੀ punjabi ਨੌਜਵਾਨ ਜਾਂਦੇ ਨੇ ਵਿਦੇਸ਼ ਦੀ ਧਰਤੀ ਤੇ, ਚਾਹੇ ਉਹ ਕੈਨੇਡਾ ਦੇ, ਅਮਰੀਕਾ ਦੇ ਵਿੱਚ, ਕਿਤੇ ਵੀ ਜਾਂਦੇ ਨੇ, ਆਪਾਂ ਰੱਖ ਲਈਏ ਹੈ ਨਾ ਜੀ ਕੋਈ ਵੀ ਦੇਸ਼, ਤਾਂ ਸਾਡੇ ਮੁੰਡਿਆਂ ਦੀ ਜਿਹੜੀ ਜ਼ਿਆਦਾਤਰ ਸੋਚ ਹੈ ਉਹੀ ਹੈ ਕਿ ਆਪਾਂ ਜਾ ਕੇ ਟਰੱਕਿੰਗ ਸਿਸਟਮ ਦੇ ਵਿੱਚ ਵੜਨਾ, ਆਪਾਂ ਜਾ ਕੇ ਕਿਸੇ ਫੂਡ ਪੈਕਿੰਗ ਦਾ ਕੰਮ ਦੇਖਣਾ, ਆਪਾਂ ਸਟੋਰ ਦੇ ਵਿੱਚ ਦੇਖਣਾ।
ਹਾਂਜੀ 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 ਹੂੰ ਹੂੰ ਹਾਂਜੀ
ਅੱਜ ਅਸੀਂ ਵੀ ਸਾਹਮਣੇ ਬੈਠਾ ਹੋਇਆ ਤੁਹਾਡਾ ਮਿੱਤਰ, ਇਹ ਵੀ ਜ਼ਿਆਦਾਤਰ ਇਹੀ ਕਹਿੰਦਾ ਹੁੰਦਾ ਕਿ ਮੈਂ ਯਾਰ ਟਰੱਕਿੰਗ ਦਾ ਭਾਜੀ ਉੱਥੇ ਟਰਾਲਾ ਹੀ ਚਲਾਉਣਾ ਜਾ ਕੇ, ਹਰ ਇੱਕ ਜੋ ਨੌਜਵਾਨ ਦੇ ਲਫ਼ਜ਼ ਹੁੰਦੇ ਨੇ।
ਹਾਂਜੀ ਹਾਂ ਹਾਂ ਹਾਂਜੀ।
ਤਾਂ ਹਿੰਦਾ ਨੇ ਕਿਉਂ ਨਹੀਂ ਟਰੱਕਿੰਗ ਚੂਜ਼ ਕੀਤੀ? ਕਿਵੇਂ bussinessmen ਬਣੇ ਉੱਥੇ ਜਾ ਕੇ? ਫਿਰ ਕਿੱਦਾਂ ਸੋਚ ਆਈ, ਕਿੱਦਾਂ ਕਨਸੈਪਟ ਆਇਆ ਮਾਈਂਡ 'ਚ?
bussinessmen ਦਾ ਕਨਸੈਪਟ ਤਾਂ ਨਹੀਂ ਸੀ ਕੁਛ ਵੀ, ਕਰਦਾ ਤਾਂ ਮੈਂ ਕੰਮ ਹੀ ਸੀਗਾ ਇੱਕ ਇੰਡਸਟਰੀ ਦੇ ਵਿੱਚ, ਪਰ ਮੈਂ ਜਿੰਮ ਜਾਂਦਾ ਸੀ ਅਤੇ ਉੱਦੇ ਵੈਸੇ ਫਿਟਨੈਸ ਬੇਸ 'ਤੇ, ਉੱਦਾਂ ਸਿਹਤ ਸੂਤ ਨੂੰ ਬਣਾਉਣ ਦੇ ਲਈ ਨਹੀਂ ਕੁਛ ਵੀ ਇਸ ਤਰ੍ਹਾਂ ਦਾ। ਅਤੇ ਉੱਥੇ ਮੇਰੇ ਨਾਉ ਦੋ ਤਿੰਨ ਫਰੈਂਡਸ ਗੋਰੇ ਸੀਗੇ, ਉਹ ਇਹ ਕੰਮ ਕਰਦੇ ਸੀ ਜਿੱਦਾਂ ਕਿ drop shipping ਵਗੈਰਾ, ਮਾਡਲ ਤਾਂ ਸਾਨੂੰ ਕੁਛ ਨਹੀਂ ਪਤਾ ਲੱਗਦਾ ਸੀ ਇਸ ਤਰ੍ਹਾਂ ਦਾ। ਉਹਨਾਂ ਨੇ ਦੋ ਤਿੰਨ ਵਾਰੀ ਮੇਰੇ ਨਾਲ ਗੱਲ ਕੀਤੀ, ਸਪੈਸ਼ਲੀ ਸ਼ੇਅਰ ਮਾਰਕੀਟ ਬਾਰੇ ਗੱਲ ਕੀਤੀ, ਜੋ ਕਿ ਸਾਡੇ ਦਿਮਾਗ ਦੇ ਵਿੱਚ ਕਦੀ ਆਉਂਦਾ ਹੀ ਨਹੀਂ ਹੈਗਾ ਵੀ ਇੱਥੋਂ ਵੀ ਪੈਸਾ ਬਣ ਸਕਦਾ, ਕਿਉਂਕਿ ਆਪਾਂ ਜੂਆ ਸਮਝਦੇ ਹਾਂ ਜਾਂ ਕੁਛ ਵੀ ਹੋਰ ਇਸ ਤਰ੍ਹਾਂ ਦਾ ਰੱਖ ਲਓ।
ਜੀ।
ਅਤੇ ਉਹਨਾਂ ਨੇ 100% ਮੇਰੇ ਕੋਲ ਵੀ ਨੌਲੇਜ ਇਸ ਤਰ੍ਹਾਂ ਦੀ ਨਹੀਂ ਸੀ, ਉਹਨਾਂ ਤੋਂ ਮੈਨੂੰ ਥੋੜ੍ਹੀ ਜਿਹੀ ਨੌਲੇਜ ਮਿਲੀ।
ਲੈਕ ਆਫ ਨੌਲੇਜ ਆਪਾਂ ਕਹਿ ਸਕਦੇ ਹਾਂ ਜੀ।
ਅਤੇ ਉਸ ਤੋਂ ਬਾਅਦ ਉੱਥੇ ਹੀ ਜਰਮਨ ਦੇ ਵਿੱਚ ਇੱਕ ਮੁੰਡਾ ਹੈਗਾ ਮਨਜੀਤ ਸਿੰਘ ਸੰਘਾ, ਜਿਸ ਤੋਂ ਮੈਂ ਕਾਫੀ ਇੰਸਪਾਇਰ ਹੋਇਆ, ਅਤੇ ਉਹਦਾ ਇਹ ਬਿਜ਼ਨਸ ਸੀਗਾ, ਕਾਫੀ ਘੱਟ ਏਜ ਦਾ ਸੀ, ਅਸੀਂ ਤਾਂ 25-26 ਸਾਲ ਦੀ ਉਮਰ ਦੇ, ਉਹ ਵਿੱਚ ਉਸ ਤੋਂ ਉਹ ਉਸ ਟਾਈਮ 16-17 ਸਾਲ ਦਾ ਸੀ। ਅਤੇ ਉਹਦੀਆਂ ਮੈਂ ਕਾਫੀ ਵੀਡੀਓਜ਼ ਦੇਖੀਆਂ, ਕਿਉਂਕਿ ਜਰਮਨ ਬੇਸ ਸੀ, ਮੈਂ ਥੋੜ੍ਹੀ ਥੋੜ੍ਹੀ ਜਰਮਨ ਵੀ ਸਿੱਖਦਾ ਸੀ ਅਤੇ ਪਾਉਂਦਾ ਉਹ ਜਰਮਨ ਦੇ ਵਿੱਚ ਹੀ ਵੀਡੀਓਜ਼ ਵਗੈਰਾ ਸੀਗੀਆਂ। ਉਹਦੇ ਤੋਂ ਮੈਨੂੰ ਇਸ ਚੀਜ਼ ਦੇ ਬਾਰੇ ਵਿੱਚ ਸਮਝ ਲੱਗਣ ਲੱਗੀ, ਫਿਰ ਉਹਦੇ ਤੋਂ ਹੀ ਮੈਂ ਥੋੜ੍ਹਾ ਥੋੜ੍ਹਾ ਪਤਾ ਕੀਤਾ ਸਾਰਾ। ਅਤੇ ਉਸ ਵੇਲੇ ਉਹ ਬਾਹਲਾ ਜ਼ਿਆਦਾ ਨਾਊਨ ਨਹੀਂ ਸੀਗਾ, ਹੁਣ ਉਹ ਬਹੁਤ ਜ਼ਿਆਦਾ ਵੱਡੇ ਲੈਵਲ 'ਤੇ ਹੈਗਾ।
ਜੀ।
ਅਤੇ ਉਹੀ ਇੱਕ ਮੈਂ ਕਹਿ ਸਕਦਾ ਵੀ ਮੇਰੀ ਇੰਸਪੀਰੇਸ਼ਨ ਰਹੀ ਹੈਗੀ ਆ, ਜਿਹਦੇ ਤੋਂ ਮੈਂ ਦੇਖ ਕੇ ਇਸ ਬਿਜ਼ਨਸ ਲਾਈਨ ਦੇ ਵਿੱਚ ਗਿਆ ਅਤੇ ਅੱਗੇ ਮੈਂ ਆਪਣਾ ਵੀ ਬਿਜ਼ਨਸ ਸੈਟਅਪ ਕੀਤਾ ਪੂਰਾ।
drop shipping ਦਾ ਆਪਾਂ ਗੱਲ ਕਰੀਏ ਤਾਂ ਇਸ ਕੰਮ ਦੀ ਨੌਲੇਜ ਵੀ ਹਰ ਕੋਈ ਵਿਅਕਤੀ ਹਾਸਲ ਨਹੀਂ ਕਰ ਸਕਦਾ, ਤਾਂ ਇਹ ਬਿਜ਼ਨਸ ਲਈ ਇਕੱਲਾ drop shipping ਦੀ ਗੱਲ ਕਰਾਂਗੇ ਤਾਂ ਕਿੰਨੀਆਂ ਕੁ ਫਿਰ ਦਿੱਕਤਾਂ ਆਈਆਂ ਜਾਂ ਕੀ ਕੁਝ ਸਹਿਣ ਕਰਨਾ ਪਿਆ, ਕੀ ਕੁਝ ਹੰਢਾਇਆ ਇਸ ਪਿੱਛੇ?
ਬਿਜ਼ਨਸ ਦੇ ਲਈ ਸਟਾਰਟ ਤਾਂ ਮੇਰਾ ਯਕਦਮ ਨਹੀਂ ਹੋਇਆ ਸੀ, ਕਿਉਂਕਿ ਮੈਂ ਜਰਮਨ ਦੇ ਵਿੱਚ ਕੱਚਾ ਸੀਗਾ।
ਜੀ
ਮੇਨ ਪ੍ਰੋਬਲਮ ਤਾਂ ਇਹ ਸੀ ਕਿਉਂਕਿ ਕੋਈ ਵੀ ਬਿਜ਼ਨਸ ਕਿਸੇ ਵੀ ਕੰਟਰੀ ਤੁਸੀਂ ਕਰਨਾ ਹੋਵੇ, ਤੁਸੀਂ ਲੀਗਲ ਹੋਣੇ ਚਾਹੀਦੇ ਹੈਗੇ ਆ। ਫਿਰ ਚਲੋ ਰੱਬ ਦੀ ਮਿਹਰ ਹੋਈ, ਮੇਰਾ ਜਰਮਨ ਦੇ ਵਿੱਚ ਜਿਹੜਾ ਵੀਜ਼ੇ ਦਾ ਪ੍ਰੋਸੈਸ ਕਲੀਅਰ ਹੋਇਆ। ਉਸ ਤੋਂ ਬਾਅਦ ਉਹਦੇ ਤੋਂ ਹੀ ਮੈਂ ਜਿੱਦਾਂ ਇਹ ਲਾਈਨ 'ਚ ਗਿਆ, ਉਹਦੇ ਤੋਂ ਥੋੜ੍ਹਾ ਬਹੁਤ ਮੈਨੂੰ ਲਾਈਨਸ ਮਿਲੀਆਂ ਹੈਗੀਆਂ ਵੀ ਹਾਂ ਇਸ ਤਰ੍ਹਾਂ ਤੂੰ ਸੈਟਅਪ ਕਰ ਸਕਦਾ, ਪਰ ਮੈਂ ਸਿੱਖ ਨਹੀਂ ਸਕਿਆ ਸੀ ਉਹਦੇ ਤੋਂ ਪ੍ਰੋਪਰਲੀ। ਅਤੇ ਪਰ ਸਟਾਰਟ ਮੈਂ ਹੌਲੀ ਹੌਲੀ ਆਪ ਕੀਤਾ, ਜਿਹੜਾ ਕਿ ਪ੍ਰੋਪਰਲੀ ਵੇ ਦੇ ਵਿੱਚ, ਪਰ ਬਹੁਤ ਛੋਟੇ ਲੈਵਲ 'ਤੇ ਕੀਤਾ ਸੀ, ਜਿਸ ਦੇ ਵਿੱਚ ਮੈਂ ਫੁੱਲੀ ਜੋਬ ਕਰਦਾ ਸੀ ਕੰਪਨੀ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਪਾਰਟ ਟਾਈਮ ਆਪਾਂ ਕਹਿ ਸਕਦੇ ਇਸ ਬਿਜ਼ਨਸ ਨੂੰ ਮੈਂ ਸਟਾਰਟ ਕੀਤਾ, ਸਿਰਫ ਇਸ ਦੇ ਵਿੱਚ eBay drop shipping ਮੈਂ ਸਟਾਰਟ ਕੀਤੀ ਸੀ। ਇੱਥੇ ਵੀ ਚੱਲਦੀ ਆ, ਇੰਡੀਆ ਦੇ ਵਿੱਚ ਵੀ, ਬਾਹਰ ਵੀ ਤੁਸੀਂ ਕਰਦੇ ਹੈਗੇ ਆ। ਉਹਦੇ ਤੋਂ ਪੈਸੇ ਬਣਾਏ ਅਤੇ ਮੇਰਾ ਜਦੋਂ ਪਿਕਿੰਗ ਪੁਆਇੰਟ ਕਹਿ ਸਕਦੇ ਹਾਂ, ਜਿੱਥੋਂ ਮੇਰਾ ਮਾਇੰਡ ਚੇਂਜ ਹੋਇਆ, ਇੱਕ ਮੰਥ ਦੇ ਵਿੱਚ ਮੈਂ ਉੱਥੇ ਕਮਾਈ ਕਰਦਾ ਸੀਗਾ 1060 ਯੂਰੋ, ਜਿਹੜੀ ਕਿ ਮੈਨੂੰ ਕੰਪਨੀ ਦੇ ਵਿੱਚੋਂ ਤਨਖਾਹ ਮਿਲਦੀ ਸੀ, ਅਤੇ ਮੈਂ drop shipping ਦੇ ਨਾਲ 1900 ਪਲੱਸ ਯੂਰੋ ਬਣਾ ਚੁੱਕਾ ਸੀ। ਅਤੇ ਫਿਰ ਮੈਨੂੰ ਲੱਗਾ ਕਿ ਯਾਰ ਨਹੀਂ, ਇਹ ਕੋਈ ਇੱਕ ਬਿਜ਼ਨਸ ਸੈਟਅਪ ਕੀਤਾ ਜਾ ਸਕਦਾ। ਬਾਹਰ ਜਿਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਕਿ ਲੋਕ ਸਕੈਮ ਸਮਝਦੇ ਆ, ਕਿਉਂਕਿ ਇਸ ਦੇ ਬਾਰੇ ਵਿੱਚ ਨੌਲੇਜ ਨਹੀਂ ਹੁੰਦੀ, ਜਦੋਂ ਕੋਈ ਵੀ ਬਿਜ਼ਨਸ ਬਾਰੇ ਨੌਲੇਜ ਨਹੀਂ, ਅਤੇ ਕਿਉਂਕਿ ਇਸ ਦੇ ਵਿੱਚ ਵੀ ਪ੍ਰੋਡਕਟ ਸੈਲਿੰਗ ਹੀ ਆ, ਤੁਸੀਂ ਕੋਈ ਚੀਜ਼ ਬਾਏ ਕੀਤੀ ਆ, ਸਸਤੀ ਬਾਏ ਕਰਦੇ ਆ, then ਮਹਿੰਗੀ ਕਰਕੇ ਸੇਲ ਕਰਦੇ ਆ, ਸੇਮ ਉਹੀ ਮਾਡਲ ਹੁੰਦਾ।
ਜੀ, sale ਕਰਨਾ ਬਿਲਕੁਲ।
ਪਰ ਇਸ ਦੇ ਵਿੱਚ ਕੀ ਆ, ਔਨਲਾਈਨ ਸ਼ਾਪਸ ਰਹਿੰਦੀਆਂ ਹੈਗੀਆਂ, ਔਨਲਾਈਨ ਸਟੋਰਸ ਰਹਿੰਦੇ ਆ। ਉਸ ਤੋਂ ਬਾਅਦ ਮੇਰਾ ਪੂਰਾ ਹੀ ਮਾਈਂਡ ਸੈਟ ਚੇਂਜ ਹੋਇਆ ਅਤੇ ਸਪੈਸ਼ਲੀ ਕ੍ਰਿਪਟੋ ਨੂੰ ਲੈ ਕੇ ਜਿਹੜੀ ਸ਼ੇਅਰ ਮਾਰਕੀਟਿੰਗ ਮੈਂ ਕੀਤੀ, ਉੱਥੋਂ ਮੇਰੇ ਕੋਲ ਪੈਸੇ ਆਏ, ਉਹਦੇ ਵਿੱਚ ਲੱਗਾ ਮੇਰਾ ਤੁੱਕਾ, ਮਤਲਬ ਕਿ ਮੈਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ ਸੀ ਇਸ ਦੇ ਬਾਰੇ ਵਿੱਚ, ਪੈਸੇ ਮੈਂ ਉਸ ਟਾਈਮ ਲਗਾ ਤੇ ਉਹ ਪੈਸੇ ਤੋਂ ਪੈਸਾ ਜ਼ਿਆਦਾ ਬਣ ਗਿਆ। ਅਤੇ ਬਾਅਦ ਵਿੱਚ ਮੈਂ ਬਿਜ਼ਨਸ ਲਾਈਨ ਦੇ ਵਿੱਚ ਪੂਰਾ ਹੀ ਜਿੱਦਾਂ ਹੌਲੀ ਹੌਲੀ ਕਰਕੇ ਆਪਣਾ ਮਾਈਂਡ ਨੇ ਆਪਣੇ ਮਾਈਂਡ ਦੇ ਨਾਲ ਸੋਚ ਲਿਆ ਕਿ ਮੈਂ ਇਸ ਲਾਈਨ ਦੇ ਵਿੱਚ ਹੀ ਜਾਵਾਂਗਾ।
ਅੱਛਾ, ਸ਼ੇਅਰ ਮਾਰਕੀਟ ਤੇ ਤੁਸੀਂ ਗੱਲ ਕਰਦੇ ਹੋ, ਕਹਿੰਦੇ ਸ਼ੇਅਰ ਮਾਰਕੀਟ ਦੇ ਵਿੱਚ ਇੱਕ ਗੱਲ ਹਮੇਸ਼ਾ ਸਾਨੂੰ ਆਪਣੇ ਦਿਮਾਗ ਦੇ ਵਿੱਚ ਰੱਖਣੀ ਪੈਂਦੀ ਹੈ, ਲਾਲਚ ਬੁਰੀ ਬਲਾ ਹੈ।
ਹਾਂਜੀ ਹਾਂਜੀ।
ਅੱਜ ਵੀ ਹਿੰਦਾ ਕਹਿੰਦੇ 3-4 ਵਾਰੀ ਮਹੀਨੇ, ਮੰਥ ਦੇ ਵਿੱਚ 3 ਤੋਂ 4 ਵਾਰੀ ਟ੍ਰੇਡ ਕਰਦਾ ਹੈ, ਡੇਲੀ ਡੇਲੀ ਨਹੀਂ।
ਨਹੀਂ, ਕਦੀ ਵੀ ਨਹੀਂ।
ਰੀਜ਼ਨ?
ਰੀਜ਼ਨ, ਤੁਸੀਂ ਪੈਸੇ ਬਣਾਉਣੇ ਆ, ਇੱਕ ਸਟੇਬਿਲਿਟੀ 'ਚ ਲੈ ਕੇ ਆਉਣੀ ਆ। ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਸੋਚਦੇ ਆ ਕਿ 10 ਲੱਖ ਰੁਪਈਆ ਮਹੀਨਾ ਕਮਾਉਣਾ, ਅਤੇ ਉਹ ਤੁਸੀਂ 20 ਟਰੇਡਸ ਕਰਕੇ ਵੀ ਕਮਾ ਸਕਦੇ ਆ, ਤੁਸੀਂ 100 ਟਰੇਡ ਕਰਕੇ ਵੀ ਕਮਾ ਸਕਦੇ ਆ, 4 ਟਰੇਡਸ ਕਰਕੇ ਵੀ ਕਮਾ ਸਕਦੇ ਆ।
ਜੀ,
ਪਰ ਮੇਨ ਗੱਲ ਕੀ ਹੁੰਦੀ, ਤੁਹਾਡੇ ਤੋਂ ਪੈਸਾ ਅਤੇ ਨੌਲੇਜ ਹੋਣੀ ਚਾਹੀਦੀ ਆ। ਮੇਰਾ ਜਦੋਂ ਮਾਈਂਡ ਰੈਡੀ ਆ ਫੇਰ ਹੀ ਮੈਂ ਟਰੇਡ ਕਰਦਾ, ਉੱਦਾਂ ਕਦੀ ਨਹੀਂ ਕਰਦਾ ਹੈਗਾ। ਪਹਿਲਾਂ ਮੈਂ ਬਹੁਤ ਟਰੇਡਸ ਕਰਦਾ ਸੀ, ਹੁਣ ਆਪਾਂ ਸਵਿੰਗ ਟਰੇਡ ਦੇ ਨਾਲ ਜਾਂ ਡੇ ਟਰੇਡ ਕਦੀ ਕਦੀ ਕਰ ਲਈਦੀ ਆ। ਪੈਸੇ ਜ਼ਿਆਦਾ ਲਾਉਣੇ ਹੈਗੇ ਆ, ਚੰਗੀਆਂ ਕੰਪਨੀਆਂ 'ਚ ਲਾਉਣੇ ਆ। ਜਦੋਂ ਪੈਸਾ ਬਣ ਗਿਆ, ਇੱਕ ਫਿਕਸ ਮਾਈਂਡ ਦੇ ਵਿੱਚ ਰੱਖਿਆ ਹੋਇਆ ਵੀ ਇੰਨਾ ਪੈਸਾ ਬਣ ਗਿਆ, ਆਊਟ ਹੋਣਾ ਹੀ ਹੋਣਾ, ਭਾਵੇਂ ਉਸ ਤੋਂ ਬਾਅਦ ਉਹ ਸਟਾਕ 200% ਚੱਲ ਜਾਵੇ ਤਾਂ ਭਾਵੇਂ 50% ਚੱਲ ਜਾਵੇ, ਸਾਨੂੰ ਕੋਈ ਲੈਣ ਦੇਣ। ਨਹੀਂ।
ਮਤਲਬ ਕਿ ਉਹੀ ਆ ਗਈ ਨਾ, ਲਾਲਚ ਬੁਰੀ ਬਲਾ ਹੈ, ਉਹ ਗੱਲ ਨੂੰ ਤੁਸੀਂ ਉਹ ਥਾਟ ਨੂੰ ਮਾਈਂਡ ਵਿੱਚ ਰੱਖਦੇ ਹੋ ਹਮੇਸ਼ਾ ਫਿਰ।
ਹਾਂ, 2022 ਤੱਕ ਮੈਂ ਜ਼ਿਆਦਾ ਇਹ ਚੀਜ਼ਾਂ ਕੀਤੀਆਂ ਵੀ ਇੱਕ ਮਾਈਂਡ ਰਹਿੰਦਾ ਲਾਲਚੀ ਵੀ ਥੋੜ੍ਹਾ ਜਿਹਾ ਹੋਰ ਬਣ ਜਾਵੇ, ਹੋਰ ਬਣ ਜਾਵੇ। ਪਰ ਹੁਣ ਸਾਲ ਡੇਢ ਸਾਲ ਤੋਂ ਜਦੋਂ ਤੋਂ ਮੈਂ ਬਿਜ਼ਨਸ ਲਾਈਨ ਦੇ ਵਿੱਚ ਪੂਰਾ ਹੀ ਚੇਂਜ ਹੋਇਆ ਅਤੇ ਹੌਲੀ ਹੌਲੀ ਕਰਕੇ ਮੈਨੂੰ ਇਹ ਲੱਗਣ ਲੱਗ ਪਿਆ ਵੀ ਪੈਸੇ ਦੀ ਵੈਲਿਊ ਆ, ਇਹ ਖਰਾਬ ਨਹੀਂ ਹੋਣਾ ਚਾਹੀਦਾ। ਸਪੈਸ਼ਲੀ ਜਿਹੜਾ ਮੇਰਾ ਪੈਸਾ ਉਹ ਲੋਸ ਦੇ ਵਿੱਚ ਨਾ ਜਾਵੇ, ਬਣਨ ਭਾਵੇਂ ਥੋੜ੍ਹੇ ਪਰ ਬਣਨੇ ਚਾਹੀਦੇ ਆ।
ਅੱਛਾ, ਡਰ ਕਿੰਨਾ ਕੁ ਲੱਗਿਆ ਸੀਗਾ? ਜਿਵੇਂ ਤੁਸੀਂ ਦੱਸਿਆ ਕਿ ਬਾਪੂ ਨੇ ਜ਼ਮੀਨ ਆ ਜਿਹੜੀ ਉਹ ਗਹਿਣੇ ਰੱਖ ਕੇ ਭੇਜਿਆ ਸੀ ਜਾਂ ਜ਼ਮੀਨ ਵੇਚ ਕੇ ਭੇਜਿਆ ਸੀ, ਤਾਂ ਫੈਮਿਲੀ ਦੀ ਸਪੋਰਟ ਕਿੱਦਾਂ ਦੀ ਰਹੀ ਸੀ?
ਹਾਂਜੀ, ਵਿਕ ਗਈ।
ਕਿਉਂਕਿ ਬਿਜ਼ਨਸ ਹੁੰਦਾ ਇੱਕ ਰਿਸਕ ਹੁੰਦਾ, ਕਹਿੰਦੇ ਪਹਿਲਾਂ ਪੈਸਾ ਇਨਵੈਸਟ ਕਰਨਾ ਪੈਂਦਾ, ਚੱਲਣਾ ਨਹੀਂ ਚੱਲਣਾ ਉਹ ਬਾਅਦ ਦੀ ਗੱਲ ਹੈ।
ਹਾਂਜੀ ਹਾਂਜੀ
ਕਦੇ ਘਰਦਿਆਂ ਨੇ ਮਨਾ ਨਹੀਂ ਕੀਤਾ ਕਿ ਨਹੀਂ ਯਾਰ, ਆਪਾਂ ਤਾਂ ਅੱਗੇ ਜ਼ਮੀਨ ਵੇਚ ਚੁੱਕੇ ਹਾਂ, ਜੇ ਇਹ 'ਚ ਵੀ punjabi ਦੇ ਵਿੱਚ ਕਹ ਲਓ ਭੱਠਾ ਬਹਿ ਗਿਆ ਤਾਂ ਆਪਾਂ ਕੀ ਕਰਾਂਗੇ, ਕੀ ਖਾਵਾਂਗੇ?
ਹਾਂ, ਇਹਦੇ ਵਿੱਚ ਇਸ ਤਰ੍ਹਾਂ ਹੋਈ ਸੀ, ਜ਼ਮੀਨ ਤਾਂ ਇੱਥੇ ਹੀ ਵਿਕ ਗਈ ਸੀ, ਠੀਕ ਆ। ਬਾਅਦ 'ਚ ਲੋਨ ਲੈ ਕੇ ਗਿਆ ਮੈਂ, ਉਹ ਪੈਸੇ ਤਾਂ ਤਾਰ ਦਿੱਤੇ ਸੀਗੇ, ਪਰ ਪ੍ਰੋਬਲਮ ਕੀ ਆ, ਹੁਣ ਜਦੋਂ ਉੱਥੇ ਵੀ ਬੰਦਾ ਸੋਚਦਾ ਕਿ 1000 ਯੂਰੋ ਕਮਾਉਣਾ, ਪਰ ਉੱਥੇ ਵੀ ਖਰਚੇ ਬਹੁਤ ਹੈਗੇ ਆ। ਤੇ ਜਦੋਂ ਮੈਂ ਬਿਜ਼ਨਸ ਸਟਾਰਟ ਕੀਤਾ, ਮੈਂ ਆਪਣੇ ਘਰਦਿਆਂ ਨੂੰ 1,86,000 ਰੁਪਈਆ ਪਾ ਦਿੱਤਾ ਸੀ। ਉਹਨਾਂ ਨੂੰ ਮੈਂ ਕਿਹਾ ਸੀ ਵੀ ਘੱਟੋ ਘੱਟ ਇੱਕ ਸਾਲ ਕੋਈ ਪੈਸਾ ਨਹੀਂ ਆਉਣਾ। ਮੇਰੇ ਜਿਹੜੇ ਫਾਦਰ ਆ ਉਹ ਤਾਂ ਅਸੈਪਟ ਕਰ ਗਏ ਸੀ ਵੀ ਠੀਕ ਆ, ਤੂੰ ਨਾ ਭੇਜ। ਮੇਰੀ ਮਦਰ ਨੇ ਮੈਨੂੰ ਬਹੁਤ ਕਿਹਾ ਕਿ ਨਹੀਂ, ਸਾਨੂੰ ਥੋੜ੍ਹੇ ਥੋੜ੍ਹੇ ਜ਼ਰੂਰ ਭੇਜ, ਮਤਲਬ ਕਿ 10,000 ਰੁਪਈਆ, 5,000 ਰੁਪਈਆ।
ਚਲੋ ਮਾਵਾਂ ਚਿੰਤਤ ਹੁੰਦੀਆਂ ਜੀ, ਹਰ ਇੱਕ ਦੀ ਮਾਂ ਇਸ ਤਰ੍ਹਾਂ ਹੁੰਦੀ ਹੈ।
ਹਾਂ, ਤੇ ਪਰ ਮੈਂ ਭੇਜੇ ਨਹੀਂ ਉਹਨਾਂ ਨੂੰ ਅਪਰੋਕਸੀਮੇਟਲੀ 9-10 ਮਹੀਨੇ, ਤੇ ਆਪਣੇ ਮੈਂ ਪੈਸੇ ਉੱਥੇ ਜੋੜੇ ਤੇ ਫਿਰ ਅਪਰੋਕਸੀਮੇਟਲੀ 10-11 ਕੁ ਲੱਖ ਰੁਪਈਆ ਜੇ ਇੱਧਰਲਾ ਕਿਹਾ ਜਾਵੇ, ਤੇ ਉਹਦੇ ਨਾਲ ਮੈਂ Amazon ਦਾ ਬਿਜ਼ਨਸ ਸੈਟਅਪ ਕੀਤਾ, ਜਿਹਦੇ ਨਾਲ ਮੈਨੂੰ ਇੱਕ ਕਹਿ ਸਕਦਾ ਵੀ ਚੰਗੀ ਲਾਈਨ ਮਿਲੀ, ਚੰਗੀ ਸਟੇਬਿਲਿਟੀ ਮਿਲੀ। ਤੇ ਕਿਉਂਕਿ ਮੈਂ ਪਹਿਲਾ ਸਾਲ ਕੁ ਥੋੜ੍ਹੇ ਪੈਸੇ ਵੀ ਜੋੜ ਲਏ ਸੀ, ਦੂਸਰੇ ਨੰਬਰ ਤੇ ਮੈਨੂੰ ਥੋੜ੍ਹਾ ਐਕਸਪੀਰੀਅੰਸ ਵੀ ਹੋ ਗਿਆ ਸੀ।
ਪ੍ਰਿਪੇਅਰ ਕਰ ਲਿਆ ਸੀ ਆਪਣੇ ਆਪ ਨੂੰ ਉਸ ਹਿਸਾਬ ਨਾਲ।
ਹਾਂ, ਸਭ ਤੋਂ ਵੱਡੀ ਪ੍ਰੋਬਲਮ ਸੀ ਲੈਂਗੁਏਜ ਦੀ, ਜਰਮਨ ਲੈਂਗੁਏਜ, ਉਹ ਮੇਰੀ ਥੋੜ੍ਹੀ ਕਲੀਅਰ ਹੋ ਚੁੱਕੀ ਸੀ, ਇਸ ਕਰਕੇ ਫਿਰ ਮੈਨੂੰ ਜ਼ਿਆਦਾ ਕੋਈ ਡਿਫੀਕਲਟੀਜ਼ ਵੀ ਨਹੀਂ ਆਈਆਂ। ਜਿਹੜਾ ਟੈਕਸਿੰਗ ਸਿਸਟਮ ਆ ਉੱਥੇ ਉਹ ਥੋੜ੍ਹਾ ਕੰਪਲੀਕੇਟਡ ਆ, ਉਹਨੂੰ ਲੈ ਕੇ ਥੋੜ੍ਹੇ ਜਿਹੇ ਡਰ ਰਹਿੰਦੇ ਸੀ, ਪਰ ਪੇਰੈਂਟਸ ਦੀ ਫੁੱਲੀ ਸਪੋਰਟ ਰਹੀ ਆ ਮੇਰੇ ਹਿਸਾਬ ਦੇ ਨਾਲ, ਸਪੈਸ਼ਲੀ ਮੇਰੇ ਫਾਦਰ ਦੀ। ਮਦਰ ਥੋੜ੍ਹਾ ਜਿਹਾ ਦਿਲ ਤੋਂ ਰਹਿੰਦੇ ਹੀ ਹੈਗੇ ਆ, ਉਹ ਘਰ ਨੂੰ ਵੀ ਕਹਿੰਦੇ ਸੀ, ਹੋਰ ਚੀਜ਼ਾਂ ਨੂੰ ਵੀ ਕਹਿੰਦੇ ਸੀ, ਪਰ ਮੇਰਾ ਮਾਈਂਡਸੈਟ ਇਸ ਤਰ੍ਹਾਂ ਦਾ ਬਣ ਚੁੱਕਾ ਵੀ ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਜੋ ਮੈਂ ਕਰਨਾ ਬਸ ਉਹੀ ਕਰਨਾ।
ਜੀ ਕਰਨਾ।
ਮੈਂ ਕਿਸੇ ਨੂੰ ਦਿਖਾਵੇ ਲਈ ਕੁਛ ਨਹੀਂ ਕਰਦਾ, ਮੇਰੀ ਆਪਣੀ ਖੁਸ਼ੀ ਹੈਗੀ ਆ ਮੇਰੇ ਆਪਣੇ ਪੇਰੈਂਟਸ ਦੇ ਲਈ, ਉਹੀ ਖੁਸ਼ ਹੁੰਦੇ ਹੈਗੇ ਆ, ਤੀਸਰਾ ਬੰਦਾ ਕੋਈ ਨਹੀਂ ਖੁਸ਼ ਹੁੰਦਾ ਹੈਗਾ।
ਅੱਛਾ, ਟੈਨਸ਼ਨ ਕਿੰਨੀ ਕੁ ਰਹਿੰਦੀ ਆ, ਕਿਉਂਕਿ 1.5 ਕੁ ਸਾਲ ਦੇ ਅਮੂਮਨ ਤੁਹਾਨੂੰ ਸਮਾਂ ਹੋਇਆ drop shipping ਦਾ ਕੰਮ ਕਰਦਿਆਂ ਨੂੰ, ਉਤਰਾਅ ਚੜ੍ਹਾਅ ਵੀ ਜ਼ਰੂਰ ਆਉਂਦੇ ਨੇ ਬਿਜ਼ਨਸ ਦੇ ਵਿੱਚ।
ਹਾਂਜੀ ਹਾਂਜੀ,
ਕਦੇ ਇਸ ਤਰ੍ਹਾਂ ਹੋਇਆ ਕਿ ਨਹੀਂ ਯਾਰ, ਐਵੇਂ ਇਹ ਤਾਂ ਪੰਗਾ ਲੈ ਲੈ ਕੇ ਸ਼ੁਰੂ ਕਰਕੇ ਕੰਮ?
ਨਹੀਂ ਹੁਣ ਨਹੀਂ ਲੱਗਦਾ। ਪਹਿਲਾਂ ਪਹਿਲਾਂ ਲੱਗਦਾ ਸੀਗਾ ਜਦੋਂ ਪੈਸੇ ਲੱਗੇ ਸੀਗੇ, ਫਿਰ ਉਸ ਤੋਂ ਬਾਅਦ ਜਦੋਂ ਸਟੇਬਿਲਿਟੀ ਆ ਗਈ, ਇੱਕ ਪੈਸਾ ਬਣਨ ਲੱਗ ਪਿਆ, ਫਿਰ ਹੌਲੀ ਹੌਲੀ ਮੈਂ ਸਟਰੀਮਸ ਬਹੁਤ ਜਲਦੀ ਬਣਾ ਲਈਆਂ। ਥੋੜ੍ਹਾ ਮੈਂ ਲੇਟ ਰਿਹਾ, ਪਰ ਜਦੋਂ ਮੇਰਾ ਬਿਜ਼ਨਸ ਸੈਟਅਪ ਹੋਇਆ ਮੈਂ ਚੇਂਜ ਟੂ ਚੇਂਜ ਹੋਇਆ, ਮੀਨਸ ਕਿ ਪਹਿਲਾਂ ਈਬੇ ਚੱਲੀ, ਫਿਰ Amazon, ਨਾਲ ਲੱਗਦੀ Etsy, Shopify ਮੈਂ ਚਲਾਈ। Shopify 'ਚ ਮੈਨੂੰ ਵਧੀਆ ਸਕਸੈਸ ਰੇਟ ਨਹੀਂ ਮਿਲਿਆ, ਕਿਉਂਕਿ ਪੈਸੇ ਤੁਹਾਡੇ ਰੈਵਨਿਊ ਬਣਦਾ ਰਹਿੰਦਾ, ਜੇਬ 'ਚ ਪ੍ਰੋਫਿਟ ਨਹੀਂ ਬਚਦਾ। ਉਹ ਥੋੜ੍ਹਾ ਜਿਹਾ ਫਿਰ ਮੈਂ ਉਹਦੇ ਤੋਂ ਥੋੜ੍ਹਾ ਜਿਹਾ ਘੱਟ ਕੀਤਾ ਤੇ ਇਹਨਾਂ ਤਿੰਨਾਂ ਦੇ ਵਿੱਚ ਜ਼ਿਆਦਾ ਪੈਸਾ ਲਾਇਆ ਤੇ ਸ਼ੇਅਰ ਮਾਰਕੀਟ ਨੂੰ ਨਾਲ ਕੰਟੀਨਿਊ ਰੱਖਿਆ।
ਅੱਛਾ, ਮੇਨ ਮੰਤਰ ਕੀ ਹੈ ਨਾ ਬਿਜ਼ਨਸ ਦੇ ਵਿੱਚ ਸਫਲ ਹੋਣ ਦਾ ਤੇ ਆਪਣੇ ਆਪ ਨੂੰ ਕੰਟੀਨਿਊ ਰੱਖਣ ਦਾ? ਇੱਕ ਪੋਜ਼ਿਟਿਵ ਥਾਟ ਜ਼ਰੂਰੀ ਰਹਿਣਾ ਮੈਨੂੰ ਲੱਗਦਾ ਜ਼ਰੂਰ ਹੈ ਨਾ।
ਪੋਜ਼ੀਟਿਵ ਵੀ ਰਹਿਣਾ ਚਾਹੀਦਾ। ਸਭ ਤੋਂ ਇੰਪੋਰਟੈਂਟ ਚੀਜ਼ ਆ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ। ਕੋਈ ਵੀ ਬਿਜ਼ਨਸ ਸਟਾਰਟ ਕਰੋ, ਅਸੀਂ ਕਹਿੰਦੇ ਹੈਗੇ ਆ YouTube ਦੇਖ ਲੈਂਦੇ ਹਾਂ, ਹੋਰ ਕੁਛ ਦੇਖ ਲੈਂਦੇ ਹਾਂ, ਤੁਹਾਡਾ ਮਾਈਂਡ ਟੋਟਲੀ ਖਰਾਬ ਹੋ ਜਾਂਦਾ। ਪਰ ਜੇ ਤੁਸੀਂ ਕਿਸੇ ਤੋਂ ਸਿੱਖ ਲੈਂਦੇ ਆ, ਸਪੈਸ਼ਲੀ ਤੁਹਾਨੂੰ ਪ੍ਰੋਪਰਲੀ ਨੌਲੇਜ ਹੋਵੇ, ਬਿਜ਼ਨਸ ਕੋਈ ਵੀ ਹੋਵੇ ਚੱਲ ਜਾਂਦਾ। ਬਸ ਉਹਦੇ ਵਿੱਚ ਕਦੀ ਕਦੀ ਲੱਕ ਕੰਮ ਕਰਦਾ ਜਾਂ ਹਾਰਡ ਵਰਕ।
ਜਿਵੇਂ ਤੁਸੀਂ YouTube ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਬਹੁਤ ਸਾਰਾ youth ਇਸ ਤਰ੍ਹਾਂ ਦਾ ਵੀ ਹੋਵੇਗਾ ਕਿ ਜੋ YouTube ਤੇ ਦੇਖ ਕੇ ਉਹ ਬਿਜ਼ਨਸ ਬਿਲਡ ਕਰਨਾ ਸ਼ੁਰੂ ਕਰ ਦਿੰਦਾ ਹੈ ਜਾਂ ਬਿਜ਼ਨਸ ਦੇ ਵਿੱਚ ਉਹ ਬਿਜ਼ਨਸ ਨੂੰ ਸਟਾਰਟ ਕਰ ਦੇਣਾ ਸ਼ੁਰੂ ਕਰ ਦਿੰਦਾ ਹੈ।
ਹਾਂਜੀ।
ਕਿੰਨੀ ਕੁ ਸੇਫ ਸਾਈਡ ਹੈ ਕਿ YouTube ਤੋਂ ਦੇਖ ਕੇ ਅਸੀਂ ਬਿਜ਼ਨਸ ਨੂੰ ਸਟਾਰਟ ਕਰਦੇ ਹਾਂ?
ਕੁਛ ਜੇ ਤੁਸੀਂ ਬੇਸਿਕਸ ਕਲੀਅਰ ਕਰਨੇ ਆ ਤਾਂ ਕਾਫੀ ਹੱਦ ਤੱਕ ਵਧੀਆ ਹੈਗਾ, ਪਰ ਤੁਹਾਨੂੰ ਜੇ ਦੇਖਿਆ ਜਾਵੇ ਮਾਰਕੀਟਿੰਗ ਦੀ ਨੌਲੇਜ ਆਉਣੀ ਜਾਂ ਤੁਹਾਡਾ ਐਕਸਪੀਰੀਅੰਸ ਜੋੜਨਾ, ਉਹ ਕਦੀ ਵੀ ਤੁਹਾਨੂੰ YouTube ਤੋਂ ਨਹੀਂ ਮਿਲੇਗਾ। ਤੇ ਦੂਸਰੇ ਨੰਬਰ 'ਤੇ ਤੁਸੀਂ ਇੱਕ ਬੰਦੇ ਦੀ ਵੀਡੀਓ ਦੇਖਦੇ ਆ, ਬਾਅਦ 'ਚ ਦੂਸਰੇ ਦੀ ਦੇਖਦੇ ਆ, ਤੀਸਰੇ ਦੀ ਦੇਖਦੇ ਆ, ਕੋਈ ਬੰਦਾ ਕੁਛ ਕਹਿੰਦਾ, ਕੋਈ ਬੰਦਾ ਕੁਛ ਕਹਿੰਦਾ, ਤੁਸੀਂ ਕਦੀ ਵੀ ਤਿਆਰ ਨਹੀਂ ਹੋ ਸਕਦੇ, ਡਿਸੀਜਨ ਨਹੀਂ ਲੈ ਸਕਦੇ ਕਿ ਤੁਸੀਂ ਇਹ ਬਿਜ਼ਨਸ ਸਟਾਰਟ ਕਰ ਪਾਓਗੇ। ਸਪੈਸ਼ਲੀ ਜੇ ਇੱਕ ਜਗ੍ਹਾ ਤੋਂ ਤੁਹਾਨੂੰ ਕੋਈ ਨੌਲੇਜ ਮਿਲਦੀ ਹੈਗੀ ਆ, ਤੁਸੀਂ ਸਿੱਖ ਲਓ, ਚਾਹੇ ਜਿਹਦੇ ਤੋਂ ਮਰਜ਼ੀ, ਜਾਂ ਕੋਈ ਵੀ ਬਹੁਤ ਸਾਰੇ ਸਕੂਲਸ, ਕੋਈ ਵੀ ਜਿਸ ਤਰ੍ਹਾਂ ਦਾ ਵੀ ਤੁਸੀਂ ਬਿਜ਼ਨਸ ਕਰਦੇ ਹੈਗੇ।
ਆਨਲਾਈਨ ਕਲਾਸਿਸ ਬਹੁਤ ਸਾਰੇ ਅਵੇਲੇਬਲ ਕਰਵਾਉਂਦੇ ਨੇ, ਪ੍ਰੋਵਾਈਡ ਕਰਵਾਉਂਦੇ ਨੇ, ਉਹ ਸੇਫ ਸਾਈਡ ਆ ਸਿੱਖਣਾ ਹੋਵੇ ਤਾਂ ਜੀ?
ਹਾਂਜੀ। ਜੇ ਜਿਸ ਬੰਦੇ ਨੇ ਆਪ ਪਰਸਨਲੀ ਕੰਮ ਕੀਤਾ ਹੋਇਆ, ਮੇਰੇ ਕੋਲ ਕੋਈ ਬੰਦਾ ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਸਾਹਮਣੇ ਬੈਠੇ ਆ, ਮੈਨੂੰ ਇੱਦਾਂ ਹੀ ਸਵਾਲ ਪੁੱਛ ਸਕਦੇ ਆ।
ਉਹਦੇ ਲਈ
ਜੇ ਮੈਂ ਆਪ ਕੰਮ ਕੀਤਾ ਹੋਊਗਾ, ਮੈਨੂੰ ਸਾਰੀਆਂ ਚੀਜ਼ਾਂ ਪਤਾ ਹੋਣਗੀਆਂ। ਤੇ ਜੇ ਕਿਸੇ ਬੰਦੇ ਨੇ ਆਪ ਕੀਤਾ ਹੋਇਆ ਪਰਸਨਲੀ, ਉਹਦਾ ਆਪਣਾ ਬਿਜ਼ਨਸ ਸੈਟਅਪ ਹੈਗਾ, ਉਸ ਬੰਦੇ ਤੋਂ ਸਿੱਖਿਆ ਜਾ ਸਕਦਾ, ਚੰਗਾ ਸਿੱਖਿਆ ਜਾ ਸਕਦਾ। ਤੇ ਆਪਣੀ ਲਾਈਨ ਜਿਹੜੀ ਆ ਤੁਸੀਂ ਚੂਜ਼ ਜਿਹੜੀ ਮਰਜ਼ੀ ਕਰੋ, ਉਹਦੇ ਵਿੱਚ ਗਰੋ ਵੀ ਕਰਦਾ ਜੇ ਬੰਦਾ ਚੰਗਾ ਸਿੱਖ ਕੇ ਜਾਵੇ।
ਮਹਿਜ਼ 1.5 ਕੁ ਸਾਲ ਦੇ ਸਮੇਂ ਦੌਰਾਨ ਤੁਸੀਂ ਟ੍ਰੇਨਿੰਗ ਦੇਣੀ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੁਹਾਡੇ ਵੱਲੋਂ, ਕਲਾਸਿਸ ਤੁਸੀਂ ਅਟੈਂਡ ਕਰਦੇ ਹੋ ਹੋਰਨਾਂ ਨੂੰ, ਚਾਹੇ ਉਹ punjabi ਜਾਂਦੇ ਨੇ ਜਰਮਨ ਦੇ ਵਿੱਚ, ਚਾਹੇ ਉਹ ਉੱਧਰਲੇ ਗੋਰੇ ਨੇ, ਉਹਨਾਂ ਨੂੰ ਤੁਸੀਂ ਟ੍ਰੇਨਡ ਕਰਦੇ ਹੋ।
ਹਾਂਜੀ। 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 ਹਾਂਜੀ।
ਇਹ ਫਿਰ ਮਾਈਂਡ ਵਿੱਚ ਕਿੱਦਾਂ ਆਇਆ? ਕਿਉਂਕਿ ਇੰਨੀ ਜਲਦੀ ਤਾਂ ਬੰਦਾ ਕਹਿੰਦਾ ਯਾਰ ਬਿਜ਼ਨਸ ਨਹੀਂ ਸੈੱਟ ਹੁੰਦਾ, ਕਿ ਮੈਂ ਦੂਜਿਆਂ ਨੂੰ ਕਿਉਂ ਦੱਸਾਂ, ਕਿ ਮੈਂ ਪਹਿਲਾਂ ਆਪਣਾ ਘਰ ਭਰ ਲਵਾਂ, ਦੂਜਿਆਂ ਦੀ ਖਾਧੀ ਕੜੀ ਕਿਸੇ ਨੂੰ ਕਿਉਂ ਦੱਸਣਾ ਆਪਾਂ।
ਹਾਂ, ਇਹਦੇ ਵਿੱਚ ਦੇਖੋ, ਇੱਕ ਤਾਂ ਮੇਨ ਸਟਰੀਮ ਰਹਿ ਜਾਂਦੀ ਪੈਸਾ ਕਮਾਉਣ ਦੀ ਵੀ, ਸਿੱਧੀ ਗੱਲ ਆ ਜੋ ਫਰੈਂਕਲੀ ਹੈਗੀ ਆ।
ਜੀ। ਥਿੰਕਿੰਗ, ਸੋਚ।
ਹਾਂ, ਜੋ ਹੈਗੀ ਆ, ਤੁਹਾਡਾ ਟਾਈਮ ਆ, ਪੈਸਾ ਕਿਉਂ ਨਹੀਂ ਕਮਾਉਂਗੇ?
ਜੀ
ਕਿਸੇ ਦੇ ਵੀ ਤੁਸੀਂ ਕੋਈ ਵੀ ਸਟਰੀਮ ਬਣਾਉਂਦੇ ਆ, ਬਿਜ਼ਨਸ ਸੈਟਅਪ ਕਰਦੇ ਆ, ਤੁਸੀਂ ਅੱਗੇ ਤੋਂ ਅੱਗੇ ਥਿੰਕ ਕਰਦੇ ਆ ਆਪਣੇ ਬਿਜ਼ਨਸ ਨੂੰ ਗਰੋ ਕਿਵੇਂ ਕਰਨਾ। ਦੂਸਰੇ ਨੰਬਰ 'ਤੇ ਕੀ ਆ, ਮੈਂ ਅਪਰੋਕਸੀਮੇਟਲੀ ਵੈਸੇ ਤਾਂ ਮੈਨੂੰ 3 ਸਾਲ ਹੋ ਗਏ ਆ, ਪ੍ਰੋਫੈਸ਼ਨਲੀ ਮੈਂ 2 ਸਾਲ ਤੋਂ ਕੀਤਾ, ਤੇ ਸਾਲ ਕੁ ਦੇ ਵਿੱਚ ਮੈਂ ਇੰਨੇ ਜ਼ਿਆਦਾ ਕੋਈ ਸਟੂਡੈਂਟ ਵੀ ਨਹੀਂ ਲਏ ਹੈਗੇ।
ਜੀ।
ਜੋ ਮੈਨੂੰ ਲੱਗਦਾ ਹੈਗਾ ਕਿ ਹਾਂ, ਇੰਨੇ ਕੁ ਮੈਂ ਰਨ ਕਰ ਸਕਦਾ ਹੈਗਾ ਬਿਜ਼ਨਸ ਨੂੰ ਤੇ ਇੰਨੇ ਕੁ ਸਟੂਡੈਂਟ ਲੈ ਸਕਦਾ, ਆਪਾਂ ਮੰਥਲੀ 3 ਤੋਂ 4 ਲੈਂਦੇ ਹੈਗੇ ਆ। ਪਰ ਮੇਰੇ ਤੋਂ ਜਿੰਨੇ ਵੀ ਸਟੂਡੈਂਟ ਆਏ ਆ, ਲਗਭਗ ਸਾਰਿਆਂ ਦੀ ਸੈਲਿੰਗ ਵੀ ਸਟਾਰਟ ਹੈਗੀ ਆ, ਵਧੀਆ ਉਹਨਾਂ ਦੇ ਰਿਜ਼ਲਟਸ ਵੀ ਹੈਗੇ ਆ। ਪਰ ਇਸ ਦੇ ਵਿੱਚ ਇਹ ਵੀ ਗੱਲ ਹੁੰਦੀ ਆ ਨਾ, ਮੈਂ ਤੁਹਾਨੂੰ ਕੁਛ ਸਿਖਾਇਆ ਤੇ ਤੁਸੀਂ ਮੂਹਰੇ ਕੁਛ ਕੀਤਾ ਹੀ ਨਹੀਂ, ਤਾਂ ਤੁਹਾਡਾ ਰਿਜ਼ਲਟ ਜ਼ੀਰੋ ਹੀ ਰਹਿਣਾ, ਜਿਹਦੇ ਤੋਂ ਮਰਜ਼ੀ ਸਿੱਖ ਲਵੇ।
ਨਹੀਂ, ਉਹ ਤਾਂ ਆਪਣੇ ਆਪ ਤੇ ਡਿਪੈਂਡ ਹੈ ਨਾ, ਜੇ ਮੈਂ ਤੁਹਾਡੇ ਤੋਂ ਸਿੱਖ ਰਿਹਾ ਮੈਨੂੰ ਖੁਦ ਵੀ ਮਿਹਨਤ ਕਰਨੀ ਪਏਗੀ, ਵਰਕ ਤਾਂ ਕਰਨਾ ਪਏਗਾ ਜੀ।
ਹਾਂ, ਕਾਫੀ ਮੇਰੇ ਤੋਂ ਜਿੱਦਾਂ ਨਾਮ ਤਾਂ ਮੈਂ ਲੈਣੇ ਕੀ ਹੈਗੇ ਆ, ਬਹੁਤ ਜ਼ਿਆਦਾ ਸਟੂਡੈਂਟ ਜਿਹੜੇ ਆਏ ਹੈਗੇ ਆ, ਚਾਹੇ ਉਹ Amazon FBA ਦੇ ਵਿੱਚ ਆ, eBay drop shipping ਜ਼ਿਆਦਾਤਰ ਕਰਦੇ ਆ। ਜੇ ਘੱਟ ਪੈਸਿਆਂ 'ਚ ਸਟਾਰਟ ਕਰਨੀ ਆ ਤਾਂ drop shipping ਸਟਾਰਟ ਹੁੰਦੀ ਹੈਗੀ ਆ, ਤੇ ਉਹਦੇ ਵਿੱਚ ਉਹਨਾਂ ਨੇ ਵਧੀਆ ਪੈਸੇ ਵੀ ਕਮਾਏ ਆ। ਓਬਵੀਅਸ ਅੱਗੇ ਵੀ ਉਹ ਬਿਜ਼ਨਸ ਸੈਟਅਪ ਕਰ ਰਹੇ ਹੋਣਗੇ, ਹਨਾ। ਤੇ ਇਸ ਕਰਕੇ ਇਹ ਆ ਵੀ ਮੇਨ ਸਟਰੀਮ ਪੈਸੇ ਦੀ ਵੀ ਰਹਿ ਜਾਂਦੀ ਆ, ਦੂਸਰੇ ਨੰਬਰ 'ਤੇ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਅੱਗੇ ਤੋਂ ਅੱਗੇ ਗਰੋ ਕਰਨਾ, ਜਾਂ ਤੁਸੀਂ ਜਿਸ ਚੀਜ਼ ਨੂੰ ਆਪ ਅਚੀਵ ਕੀਤਾ ਹੈਗਾ ਉਹਦੇ ਵਿੱਚ ਕੁਛ ਨਾ ਕੁਛ ਉਹਨਾਂ ਦੀ ਹੈਲਪ ਵੀ ਕਰਦੇ ਆ। ਓਬਵੀਅਸ ਆ, ਸਾਡਾ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਅਸੀਂ ਕੋਰਸ ਕਿਸੇ ਨੂੰ ਦੇਣਾ। ਸਾਡੇ ਨਾਲ, ਮੇਰੇ ਨਾਲ ਸਪੈਸ਼ਲੀ ਲਾਈਵ ਕਲਾਸਾਂ ਹੁੰਦੀਆਂ, ਓਬਵੀਅਸ ਆ ਸਾਡੀ ਟੀਮ ਦੇ ਵਿੱਚੋਂ ਵੀ ਪੂਰੇ ਰਿਸਪੌਂਸ ਮਿਲਦੇ ਆ। ਤੇ ਲਾਈਵ ਕਲਾਸਾਂ ਦੇ ਵਿੱਚ ਤੁਸੀਂ ਜਿਵੇਂ ਕਿ ਮੈਂ ਤੇ ਤੁਸੀਂ ਪੋਡਕਾਸਟ ਕਰ ਰਹੇ ਹਾਂ, ਸੇਮ ਇਸੇ ਤਰ੍ਹਾਂ ਸਿਸਟਮ ਹੁੰਦਾ ਹੈਗਾ, ਸਾਰਾ ਕੁਝ ਲਾਈਵ ਹੁੰਦਾ ਹੈਗਾ। ਕੁਛ ਵੀ ਪੁੱਛਣਾ, ਕੋਈ ਪ੍ਰੋਬਲਮ, 50 ਵਾਰੀ, 100 ਵਾਰੀ, 200 ਵਾਰੀ, ਜਿੰਨੀ ਵਾਰੀ ਮਰਜ਼ੀ ਪੁੱਛਿਆ ਜਾ ਸਕਦਾ।
ਹੁਣ ਆਫਟਰ ਬਿਜ਼ਨਸ harvinder singh hinda ਦੀ ਲਾਈਫ ਸਟਾਈਲ ਕਿਵੇਂ ਦਾ ਤੁਹਾਡਾ ਹੁਣ?
ਲਾਈਫ ਸਟਾਈਲ।
ਉਧਰ ਰੇਂਜ ਰੋਵਰ ਰੱਖੀ ਹੋਈ ਹੈ, ਵਧੀਆ ਘਰ-ਬਾਰ ਹੈ, ਫੋਨ ਮਹਿੰਗੇ ਰੱਖੇ ਹੋਏ ਨੇ ਜੀ।
ਹਾਂਜੀ ਹਾਂਜੀ,
ਕਿਸ ਤਰ੍ਹਾਂ ਦੀ ਲਾਈਫ ਹੈ, ਇਹ ਵੀ ਜ਼ਰੂਰ ਦੱਸਣਾ ਚਾਹੀਦਾ ਮੈਨੂੰ ਲੱਗਦਾ, ਕਿਉਂਕਿ ਬਹੁਤ ਸਾਰੇ ਲੋਕ ਆਪਣਾ ਲਾਈਫ ਸਟਾਈਲ ਸ਼ੇਅਰ ਕਰਨ ਤੋਂ ਜਿਹੜੇ ਉਹ ਡਰਦੇ ਨੇ, ਨਹੀਂ ਯਾਰ ਅਸੀਂ ਦੱਸਣਾ ਨਹੀਂ ਕਿਸੇ ਨੂੰ।
ਥੋੜ੍ਹਾ ਜਿਹਾ ਇਹ ਆ ਵੀ ਮੈਂ ਇੱਕ ਸਿੰਪਲ ਜਿਹਾ ਜ਼ਿਆਦਾ ਰਹਿਣਾ ਜ਼ਰੂਰੀ ਸਮਝਦਾ ਹੈਗਾ ਤੇ ਰਹਿਣਾ ਵੀ ਮੈਂ ਇੱਦਾਂ ਹੀ ਆ।
ਉਹ ਤੁਹਾਡੀ ਲੁੱਕ ਤੋਂ ਵੀ ਲੱਗਦਾ, ਗੱਲਾਂ ਤੋਂ ਵੀ ਲੱਗਦਾ।
ਹਾਂ, ਤੇ ਨਾ ਆਪਣੇ 'ਚ ਜ਼ਿਆਦਾ ਕੋਈ ਸ਼ੈਕੀ ਹੈਗੀ ਆ, ਨੋਰਮਲ ਵੀ। ਵੈਸੇ ਮੈਂ ਉੱਥੇ ਗੱਡੀ ਗੁੱਡੀ ਤਾਂ ਚਲੋ ਹੁਣੇ ਥੋੜ੍ਹਾ ਟਾਈਮ ਪਹਿਲਾਂ ਲਈ ਹੈਗੀ ਆ, ਪਰ ਉਹ ਚਲੋ ਕੋਈ ਡ੍ਰੀਮ ਵੀ ਨਹੀਂ ਸੀ, ਵੈਸੇ ਹੀ ਲੈ ਲਈ ਹੈਗੀ। ਪਰ ਉੱਥੇ ਬਹੁਤ ਵਧੀਆ ਹੈਗਾ। ਸਭ ਤੋਂ ਮੇਨ ਚੀਜ਼ ਹੈਗੀ ਤੁਹਾਡੀ ਮਨ ਦੀ ਸ਼ਾਂਤੀ। ਤੁਸੀਂ ਪੈਸਾ ਕਮਾਓ ਚਾਹੇ ਕੁਛ ਵੀ ਹੋਵੇ, ਉਹਦੇ ਵਿੱਚ ਜੇ ਤੁਸੀਂ ਅੰਦਰੋਂ ਸਕੂਨ ਨਾਲ ਰਹਿੰਦੇ ਪਏ ਆ, ਉਹ ਸਭ ਤੋਂ ਇੰਪੋਰਟੈਂਟ ਆ। ਪੈਸੇ ਵੀ ਇੰਪੋਰਟੈਂਟ ਆ, ਪਰ ਜ਼ਿੰਦਗੀ ਬਹੁਤ ਵਧੀਆ, ਵਾਹਿਗੁਰੂ ਦਾ ਸ਼ੁਕਰ ਹੈਗਾ, ਪਹਿਲਾਂ ਨਾਲੋਂ ਬਹੁਤ ਵਧੀਆ।
ਪਰ ਕਹਿੰਦੇ ਪੰਜਾਬੀਆਂ ਦੇ ਵਿੱਚ ਵੀ ਫੂੰ ਫਾਂ ਬਹੁਤ ਆ ਜਾਂਦੀ ਹੈ।
ਮੇਰੇ 'ਚ ਨਹੀਂ ਆਉਣੀ, ਮੈਨੂੰ ਨਹੀਂ ਲੱਗਦਾ ਆਏਗੀ, ਕਿਉਂਕਿ ਜਿਹੜੇ ਬੰਦੇ ਨੇ ਉਹ ਜ਼ਮੀਨਾਂ ਵੇਚ ਕੇ ਸੈਟਅਪ ਕੀਤਾ ਹੋਵੇ ਨਾ, ਉਹ ਬੰਦੇ ਨੂੰ ਪਤਾ ਹੁੰਦਾ ਵੀ ਥੋੜ੍ਹਾ ਜਿਹਾ ਕੀ ਹੈਗਾ।
ਕਾਰਨ ਆਪਣੇ ਆਪ ਨੂੰ ਪ੍ਰਪੇਅਰ ਕੀਤਾ ਹੋਇਆ ਉਸ ਹਿਸਾਬ ਨਾਲ, ਮਿਹਨਤ ਕੀਤੀ ਹੋਈ ਸਭ ਤੋਂ ਵੱਡੀ ਗੱਲ ਹੈ, ਬਿਲਕੁਲ,
ਹੁਣ ਵੀ ਮੇਰੇ ਤੋਂ ਮੈਂ ਘਰ ਪਾਇਆ ਸੀ, ਬਹੁਤ ਸਿੰਪਲ ਘਰ ਮੈਂ ਬਣਾਇਆ ਸੀ। ਮੈਂ ਆਪਣੇ ਬ੍ਰਦਰ ਦਾ ਘਰ ਬਣਾ ਕੇ ਦਿੱਤਾ ਉਹਨੂੰ। ਇਹਦੇ 'ਚ ਇਹ ਕੋਈ ਕਹਿ ਨਹੀਂ ਰਿਹਾ ਵੀ ਮੈਂ ਆਪਣੇ ਬ੍ਰਦਰ ਲਈ ਕੀਤਾ। ਮੈਨੂੰ ਪਤਾ ਉਹ ਇੱਥੇ ਰਹਿੰਦਾ ਪਿਆ, ਉਹਨੂੰ ਮੈਂ ਬਾਹਰ ਨਹੀਂ ਲੈ ਕੇ ਗਿਆ ਜਾਂ ਕੁਛ ਵੀ ਆ।
ਕਿਉਂਕਿ ਇੱਥੋਂ ਦੇ ਹਾਲਾਤ ਤੁਸੀਂ ਵੇਖੇ ਨੇ।
ਹਾਂ, ਉਹ ਮੈਂ ਦੇਖੇ ਹੋਏ ਆ, ਛੋਟਾ ਆ ਮੇਰੇ ਤੋਂ, ਉਹਦੇ ਲਈ ਵੀ ਘਰ ਬਣਾਇਆ। ਜਿੱਦਾਂ ਦਾ ਮੇਰਾ ਘਰ ਆ, ਉੱਦਾਂ ਦਾ ਹੀ ਉਹਦੇ ਲਈ ਵੀ ਬਣਾ ਕੇ ਦਿੱਤਾ। ਕੋਈ ਪੈਸਾ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਸਿਰਫ ਆਪਣੇ ਭਰਾਵਾਂ ਵਾਲੀ। ਦੂਸਰੇ ਨੰਬਰ 'ਤੇ ਕੀ ਆ, ਮੈਂ ਉੱਦਾਂ ਦੀਆਂ ਸਿਚੁਏਸ਼ਨਾਂ ਦੇਖੀਆਂ ਹੋਈਆਂ ਜਿੱਥੇ ਸੋਚਦੇ ਸੀਗੇ ਖਰੇ ਦੁਬਈ ਵੀ ਨਹੀਂ ਜਾ ਹੋਣਾ। ਦੁਬਈ ਕੋਈ ਮਾੜੀ ਕੰਟਰੀ ਨਹੀਂ ਹੈਗੀ, ਪਰ ਸਾਡੇ ਲਈ ਉਹ ਡ੍ਰੀਮ ਕੰਟਰੀ ਹੋ ਸਕਦੀ ਹੈ ਕਿਸੇ ਟਾਈਮ। ਅਤੇ ਜਿਸ ਟਾਈਮ ਮੈਂ struggle ਕਰਦਾ ਸੀ, ਉਸ ਟਾਈਮ ਉਹੀ ਚੀਜ਼ ਥਿੰਕ ਕੀਤੀ ਸੀ। ਕਦੀ ਵੀ ਮੈਂ ਨਹੀਂ ਸੋਚਿਆ ਸੀ ਕਿ ਯੂਰਪ ਜਾਵਾਂਗੇ, ਜਰਮਨ ਤਾਂ ਕਦੀ ਮੇਰੇ ਦਿਮਾਗ ਦੇ ਵਿੱਚ ਵੀ ਨਹੀਂ ਸੀਗਾ। ਜੇ ਜਸਪ੍ਰੀਤ ਨਾ ਮਿਲਦਾ ਜਾਂ ਫਤਿਹ ਜਿਹਨੇ ਮੇਰਾ ਕੰਮ ਬਣਾਇਆ ਨਾ ਮਿਲਦਾ, ਤਾਂ ਸ਼ਾਇਦ ਹੋਰ ਤਰ੍ਹਾਂ ਦੀ ਲਾਈਫ ਹੁੰਦੀ।
ਅੱਛਾ, ਮਾਪਿਆਂ ਦੀ ਜ਼ਮੀਨ ਵੇਚੀ ਸੀ ਤਾਂ ਤੁਸੀਂ ਇੱਥੇ ਤੱਕ ਪਹੁੰਚੇ ਹੋ।
ਹਾਂਜੀ ਹਾਂਜੀ,
ਕਦੇ ਮਾਪਿਆਂ ਨੂੰ ਵੀ ਚੱਕਰ ਲਗਵਾਇਆ germany ਦਾ ਕਿ ਨਹੀਂ ਅਜੇ ਤੱਕ?
ਮੇਰੇ ਪੇਰੈਂਟਸ 2-3 ਸਾਲ ਪਹਿਲਾਂ ਜਾ ਆਏ ਆ, ਹੁਣ ਮੈਂ ਲੈ ਕੇ ਜਾਊਂਗਾ।
ਅੱਛਾ, ਉਹਨਾਂ ਨੂੰ ਗੇੜੀ ਲਗਵਾ ਦਿੱਤੀ ਹੋਈ ਹੈ।
ਹਾਂ, ਹੁਣ ਉਹਨਾਂ ਨੂੰ USA ਵੀ ਲੈ ਕੇ ਜਾਵਾਂਗੇ।
ਓਕੇ,
ਦੁਬਈ ਦਾ ਪਲਾਨ ਹੈਗਾ ਤੇ ਲੈ ਕੇ ਜਾਊਂਗਾ ਘੁਮਾਉਣ ਦੇ ਲਈ।
ਤੇ ਖੁਸ਼ ਨੇ ਹੁਣ ਉਹ?
ਬਹੁਤ ਜ਼ਿਆਦਾ। ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰ ਦਿੰਦਾ ਛੋਟੀ ਜੀ। ਮੇਰੀ ਮਦਰ ਦੇ ਇੱਕ ਦਿਨ ਬਿਮਾਰ ਹੋਏ, ਉਹਨਾਂ ਦਾ ਥੋੜ੍ਹਾ ਜਿਹਾ BP ਵੱਧ ਗਿਆ ਤੇ ਮੈਂ ਲੈ ਕੇ ਜਾਂਦਾ ਪਿਆ ਉਹਨਾਂ ਨੂੰ, ਤੁਰ ਕੇ ਗਏ ਤੇ ਮੇਰੀ ਮਦਰ ਕਹਿੰਦੇ ਯਾਰ ਸਟਰੈਸ ਤਾਂ ਕੋਈ ਨਹੀਂ ਹੈਗੀ, ਪਰ BP ਪਤਾ ਨਹੀਂ ਕਿਉਂ ਵੱਧ ਜਾਂਦਾ ਹੈਗਾ। ਕਹਿਣ ਦੀ ਗੱਲ ਕੀ ਆ, ਉਹਨਾਂ ਦੇ ਦਿਮਾਗ 'ਚ ਕੁਛ ਨਹੀਂ ਇੱਦਾਂ ਦਾ ਹੈਗਾ ਜੋ ਪਹਿਲੀਆਂ ਚੀਜ਼ਾਂ ਸੀਗੀਆਂ, ਪੂਰਾ ਉਹਨਾਂ ਦਾ ਪੈਸੇ ਵੱਲੋਂ ਵੀ। ਪਰ ਹਾਂ, ਜਿੱਥੇ ਉਹਨਾਂ ਨੇ ਪੈਸੇ ਬਚਾਉਣੇ ਆ, ਉੱਥੇ ਬਚਾਉਂਦੇ ਹੀ ਬਚਾਉਂਦੇ ਆ। ਤੇ ਸਾਡੇ ਵਾਂਗੂ ਨਹੀਂ ਹੈਗਾ ਵੀ ਹਾਂ ਕੁਛ ਸੋਚਦੇ ਨਹੀਂ ਹੈਗੇ।
ਨਹੀਂ ਚਲੋ ਬਚਾਉਣੇ ਚਾਹੀਦੇ ਵੀ ਨੇ, ਬਿਲਕੁਲ ਜੀ।
ਉਹਨਾਂ ਨੂੰ ਆਪਾਂ ਛੱਡਿਆ ਹੋਇਆ, ਤੁਸੀਂ 100 ਬਚਾਓ, 50 ਬਚਾਓ, 10 ਰੁਪਏ ਦੀ ਚੀਜ਼ ਲੈਣੀ, ਜੋ ਤੁਸੀਂ ਕਰਨਾ ਕਰੋ, ਪਰ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਉਹ ਜ਼ਿਆਦਾ ਹੋਣੋਂ ਹਟ ਗਏ। ਉਹਨਾਂ ਨੂੰ ਪਤਾ ਵੀ ਅਸੀਂ ਮੈਨੇਜਿੰਗ ਵੀ ਕਰ ਸਕਦੇ ਹਾਂ, ਸਾਨੂੰ ਪਤਾ ਵੀ ਆ ਕਿੱਦਾਂ ਅਸੀਂ ਬਿਹੇਵ ਕਰਨਾ, ਕਿੱਦਾਂ ਰਹਿਣਾ, ਤੇ ਸਾਡੀ ਬਾਹਰਲੀ ਲਾਈਫ ਵੀ ਜਿੱਦਾਂ ਮੇਰੇ ਉਹ ਦੇਖ ਕੇ ਆਏ ਨੇ ਤੇ ਖੁਸ਼ ਹੈਗੇ ਨੇ, ਵਧੀਆ ਨੇ।
ਅੱਛਾ, ਹੁਣ ਹਰਵਿੰਦਰ ਜੀ, ਕੈਨੇਡਾ, ਅਮਰੀਕਾ, ਯੂਕੇ ਤੋਂ ਬਾਅਦ punjab ਦਾ youth ਆ, ਉਹ ਆਪਾਂ ਕਹਿ ਲਈਏ ਕਿ education ਸੈਕਟਰ ਨੂੰ ਹੁਣ ਉਹ ਚੂਜ਼ ਕਰਦਾ ਉੱਥੇ ਜਾ ਕੇ ਵੀ, ਕੈਨੇਡਾ ਅਮਰੀਕਾ ਦੇ ਵਿੱਚ ਵੀ ਹੁਣ ਜਰਮਨ ਵੱਲ ਨੂੰ ਬਹੁਤ ਅਟਰੈਕਟਿਵ ਹੋ ਰਿਹਾ। ਕਿੰਨਾ ਕੁ ਸੇਫ ਹੈ ਜੀ ਫਿਰ ਉਹ?
ਹਾਂਜੀ, ਜਰਮਨ ਦੇ ਵਿੱਚ ਸਟੂਡੈਂਟ ਲਾਈਫ ਵਧੀਆ ਹੈਗੀ ਆ, ਜੇ ਨਾਰਮਲ ਤੁਸੀਂ ਚੰਗੇ ਵੇ ਨਾਲ ਉੱਥੇ ਰਹਿੰਦੇ ਆ, ਸਪੈਸ਼ਲੀ ਉਸੇ ਲਾਈਨ 'ਚ ਸਟੱਡੀ ਕਰੋ, ਉਸ ਦੇ ਵਿੱਚ ਹੀ ਜੋਬ ਕਰੋ ਤਾਂ ਜ਼ਿਆਦਾ ਵਧੀਆ ਹੈਗਾ।
ਤੇ ਕਾਰੋਬਾਰ ਕਿਸ ਤਰ੍ਹਾਂ ਦੇ ਨੇ?
ਕਾਰੋਬਾਰ ਜਰਮਨ ਦੇ ਵਿੱਚ ਸਾਰੀਆਂ ਕੰਟਰੀਆਂ ਨਾਲੋਂ, ਯੂਰਪ ਨਾਲੋਂ ਵਧੀਆ ਸਟਰੋਂਗ ਹੈਗੀ ਆ, ਇਕੋਨਮੀ ਵੀ ਸਟਰੋਂਗ ਹੈਗੀ ਆ, ਸਟੂਡੈਂਟ ਜਾ ਵੀ ਰਹੇ ਆ, ਜੌਬਸ ਵੀ ਮਿਲ ਰਹੀਆਂ, ਪਰ ਹਰ ਬੰਦੇ ਨੂੰ ਕਿਸੇ ਨਾ ਕਿਤੇ ਥੋੜ੍ਹੀ ਬਹੁਤ ਸਟਰਗਲਿੰਗ ਫੇਸ ਤਾਂ ਰਹਿੰਦੇ ਹੈਗੇ ਆ, ਪਰ ਜ਼ਿਆਦਾਤਰ ਵਧੀਆ ਹੈਗੀ ਆ, ਸਟੇਬਿਲਿਟੀ ਹੈਗੀ ਆ। ਲੌਂਗ ਟਰਮ 'ਚ ਤੁਹਾਨੂੰ ਵੀਜ਼ੇ ਵੀ ਮਿਲਦੇ ਆ, ਅੱਜ ਕੱਲ੍ਹ ਤਾਂ ਸਰਕਾਰ ਨੇ ਵੀਜ਼ੇ ਵੀ ਬਹੁਤ ਈਜ਼ੀ ਕੀਤੇ ਹੋਏ ਆ ਤੇ ਲਾਈਫ ਵੀ ਚੰਗੀ ਹੈਗੀ ਆ ਉੱਥੇ ਦੀ।
ਆਖਰੀ ਦੇ ਵਿੱਚ ਕੋਈ youth ਨੂੰ ਮੈਸੇਜ ਕਨਵੇ ਕਰਨਾ ਹੋਵੇ, ਫਿਰ ਕੀ ਕਹਿਣਾ ਚਾਹੁੰਦੇ ਹੋ?
youth ਨੂੰ ਮੈਂ ਜ਼ਿਆਦਾ ਤਾਂ ਕੀ ਕਹਿਣਾ ਹੈਗਾ, ਦੂਸਰੇ ਨੰਬਰ 'ਤੇ ਇਹਦੇ ਵਿੱਚ ਜੇ ਇਨਕਲੂਡ ਕਰਾਂ, ਮੇਰੀ ਕੋਈ ਸੁਜੈਸ਼ਨ ਨਹੀਂ ਹੈਗੀ। ਜੇ ਤੁਸੀਂ ਕਿਤੇ ਵੀ ਬਾਹਰ ਜਾਂਦੇ ਆ, ਚਾਹੇ ਮੈਂ ਗਿਆ ਚਾਹੇ ਕੋਈ ਵੀ ਜਾਵੇ, ਤੁਸੀਂ ਇੱਕ ਹੀ ਚੀਜ਼ ਨਾ ਸੋਚੋ ਕਿ ਮੈਂ ਇਕੱਲੀ ਜੌਬ ਕਰਨੀ ਆ। ਕਿਸੇ ਬੰਦੇ ਦੇ ਲਈ ਜੌਬ ਕਰਕੇ ਤੁਸੀਂ ਆਪਣੀ ਸਕੂਨ ਦੀ ਲਾਈਫ ਜਿਹੜੀ ਨਹੀਂ ਜੀ ਸਕਦੇ। ਤੁਸੀਂ ਕੁਛ ਨਾ ਕੁਛ ਪੈਸੇ ਜੋੜੋ, ਆਪਣੇ ਬਿਜ਼ਨਸ 'ਤੇ ਇਨਵੈਸਟ ਕਰੋ, ਜਿਹੜਾ ਮਰਜ਼ੀ ਕਰੋ। ਜ਼ਰੂਰੀ ਨਹੀਂ ਹੈਗਾ ਮੇਰੇ ਵਾਂਗ Amazon, FBA, drop shipping ਜਾਂ ਹੋਰ ਕੁਛ ਕਰਨਾ ਹੈਗਾ।
ਅੱਗੇ ਸਿੱਧੇ ਸਿੱਧੇ ਕਹਿ ਦੋ ਨਾ, ਮਾਲਕ ਬਣੋ, ਨੌਕਰ ਨਹੀਂ।
ਹਾਂ, ਇਹ ਵੀ ਗੱਲ ਆ, ਮਾਲਕ ਬਣੋ ਨੌਕਰ ਨਹੀਂ। ਹਾਂ,
ਜੀ, ਸੋ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ, ਤੁਸੀਂ ਸਮਾਂ ਕੱਢਿਆ ਸਾਡੇ ਇੱਕ ਸੱਦੇ ਤੇ ਪਹੁੰਚੇ ਹੋ ਤੁਸੀਂ ਇੱਥੇ।
Thank you ਚੇਤਨ ਭਾਜੀ, ਤੁਸੀਂ ਮੈਨੂੰ ਸੱਦਿਆ ਇੱਥੇ ਤੇ ਮੈਂ ਆਪਣੀ ਲਾਈਫ ਦੇ ਕੁਛ ਪਲ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ ਆ। ਸਾਰਿਆਂ ਤੱਕ ਇਹ ਜਾਣਗੇ ਜਿਹੜੇ ਵੀ ਇਹਨੂੰ ਦੇਖਣਗੇ, ਹੋਪ ਸੋ ਇਹਨਾਂ ਨੂੰ ਕੁਛ ਨਾ ਕੁਛ ਲਰਨ ਕਰਨ ਨੂੰ ਜ਼ਰੂਰ ਮਿਲੂਗਾ ਤੇ ਆਪਣੇ ਜੇ ਉਹ ਕਿਸੇ ਵੀ ਲੋ ਲੈਵਲ 'ਤੇ ਹੈਗੇ ਨੇ, ਥਿੰਕ ਕਰਨਗੇ ਕਿ ਅਸੀਂ ਵੀ ਚੰਗਾ ਕਰ ਸਕਦੇ ਹਾਂ। ਪੋਜ਼ੀਟਿਵ ਰਹੋ, ਆਪਣੀ ਲਾਈਫ ਨੂੰ ਇੰਜੋਏ ਕਰੋ।
ਅੱਛਾ, ਇੱਕ ਗੱਲ ਤੁਸੀਂ ਬਹੁਤ ਮੈਨੂੰ ਵੀ ਮੈਨੂੰ ਲੱਗਦਾ 8-10 ਵਾਰੀ ਕਹਿਤੀ ਹੈ, ਪੋਜ਼ਿਟਿਵ ਰਹੋ।
ਹਾਂ, ਕਿਉਂਕਿ ਜੇ ਤੁਸੀਂ ਪੋਜ਼ੀਟਿਵ ਨਹੀਂ ਰਹਿ ਸਕਦੇ ਨਾ, ਤੁਸੀਂ ਕਿਸੇ ਦੇ ਬਰਾਬਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦੇ।
ਇਹ ਗੱਲ ਤੁਸੀਂ ਜ਼ਰੂਰ ਕਹਿੰਦੇ ਹੋ। ਜੀ, ਬਹੁਤ ਬਹੁਤ ਧੰਨਵਾਦ ਸਰ।
Thank you.
ਇਹ ਜੀ, ਸੋ ਇਹ ਸਨ ਨੌਜਵਾਨ ਹਰਵਿੰਦਰ ਸਿੰਘ ਉਰਫ ਹਿੰਦਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਕੀ ਕੁਝ ਉਹਨਾਂ ਨੇ ਹੰਢਾਇਆ ਹੈ, ਕਿਵੇਂ punjab ਦੀ ਧਰਤੀ ਤੋਂ ਆਪਣੀ ਜ਼ਮੀਨ ਨੂੰ ਗਹਿਣੇ ਰੱਖ ਕੇ ਵੇਚ ਕੇ ਉਹ ਵਿਦੇਸ਼ ਦੀ ਧਰਤੀ ਤੇ ਪਹੁੰਚਦੇ ਨੇ, ਵਿਦੇਸ਼ ਦੀ ਧਰਤੀ ਤੇ ਪਹੁੰਚਣ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਵੱਲੋਂ ਮਿਹਨਤ ਕੀਤੀ ਗਈ ਹੈ, ਹਰ ਇੱਕ ਜਾਣਕਾਰੀ ਹੈ ਜਿਹੜੀ ਉਹਨਾਂ ਵੱਲੋਂ hoshiarpur news ਤੇ ਪੋਡਕਾਸਟ ਪ੍ਰੋਗਰਾਮ ਰਾਹੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਗਈ ਹੈ। ਸੋ youth ਨੂੰ ਜ਼ਰੂਰ ਹੈ ਵੀਡੀਓ ਦੇਖਣੀ ਵੀ ਚਾਹੀਦੀ ਹੈ ਤੇ ਗੱਲਾਂ ਨੂੰ ਜ਼ਰੂਰ ਸੋਚਣਾ ਵੀ ਚਾਹੀਦਾ, ਵਿਚਾਰਨਾ ਵੀ ਚਾਹੀਦਾ ਤੇ ਇੱਕ bussinessman ਮਾਈਂਡ ਆਪਣਾ ਜ਼ਰੂਰ ਸੈਟਲ ਕਰਨਾ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ hoshiarpur news ਦੇ ਨਾਲ।